ਤਾਂ ਐਸਟ੍ਰੋਲੋਜੀ ਅਸਲ ਦੇ ਵਿੱਚ ਹੈ ਕੀ ਹੈ? ਇੱਕ ਵਾਰੀ ਉਹਦੇ ਜਾਣਕਾਰੀ ਦਿਓ।
ਇਹ ਇੱਕ ਵਿੱਦਿਆ ਵਾ, ਇਹਨੂੰ ਕੋਈ ਵੀ ਕਰ ਸਕਦਾ। ਇਹ ਕੋਈ ਦੈਵਿਕ ਸ਼ਕਤੀ ਨਹੀਂ, ਕੋਈ ਜਾਦੂ ਨਹੀਂ, ਕੋਈ ਕੁਝ ਹੋਰ ਨਹੀਂ ਜੀ। ਇਹ ਇੱਕ ਸਾਇੰਸ ਹੈ, ਇੱਕ ਸਟੱਡੀ ਆ ਇਹ, ਕਿਉਂਕਿ ਇਹ ਅੱਜ ਕੱਲ੍ਹ ਦੇ ਟਾਈਮ ਦਾ ਕਨਸੈਪਟ ਨਹੀਂ ਹੈ। ਇਹ ਜੇ ਆਪਾਂ ਪਿੱਛੇ ਵੀ ਦੇਖੀਏ, ਝਾਤ ਮਾਰੀਏ, ਇਹ ਹਜ਼ਾਰਾਂ ਸਾਲ ਪਹਿਲਾਂ ਤੋਂ, ਸੈਂਕੜੇ ਸਾਲ ਪਹਿਲਾਂ ਤੋਂ ਚੱਲਦਾ ਆ ਰਿਹਾ। ਕਹਿ ਸਕਦੇ ਹਾਂ ਵੀ ਰਿਸ਼ੀਆਂ ਮੁਨੀਆਂ ਦੇ ਟਾਈਮ ਤੋਂ ਚੱਲਦਾ ਆ ਰਿਹਾ।
ਜੋ ਪ੍ਰੈਡਿਕਸ਼ਨ ਤੁਸੀਂ ਕਰਦੇ ਹੋ ਜਾਂ ਅਸੀਂ ਦੇਖਿਆ ਤੁਹਾਡੀਆਂ ਪਹਿਲੀਆਂ ਇੰਟਰਵਿਊਜ਼ ਦੇ ਵਿੱਚ ਵੀ, ਜੋ ਪ੍ਰੈਡਿਕਸ਼ਨ ਹੁੰਦੀਆਂ ਉਹ ਐਕੂਰੇਟ ਗਿਣੀਆਂ ਜਾਂਦੀਆਂ ਨੇ। ਜੇਕਰ punjab ਦੇ ਰਿਲੇਟਡ ਲਈਏ, ਤੁਸੀਂ ਫਲੱਡ ਦੀ ਕੀਤੀ ਸੀ ਪ੍ਰੈਡਿਕਸ਼ਨ, ਉਹ ਵੀ ਸਹੀ ਹੋਈ ਹੈ, ਜਾਂ ਕਹਿ ਲਓ ਜੋ ਲੇਟੈਸਟਲੀ ਸਾਡੇ ਜਿਹੜੇ ਮਸ਼ਹੂਰ ਪੰਜਾਬੀ ਗਾਇਕ ਨੇ ਰਾਜਵੀਰ ਜਵੰਦਾ ਜੀ ਐਕਸਪਾਇਰ ਹੋਏ ਨੇ, ਤਾਂ ਉਹਦੇ ਰਿਗਾਰਡਿੰਗ ਵੀ ਤੁਸੀਂ ਜੋ ਸਾਰੀ ਜਾਣਕਾਰੀ ਦਿੱਤੀ ਆ ਤਾਂ ਉਹ ਅਸਲੀ ਤੱਤਾਂ ਦੇ ਆਧਾਰ ਤੇ ਦਿੱਤੀ ਹੈ।
ਬਿਲਕੁਲ ਸਰ, ਬਹੁਤ ਆਈਡੀਆ ਲੱਗ ਜਾਂਦੇ ਨੇ। ਹੁੰਦਾ ਕੀ ਆ, ਜੋਤਿਸ਼ ਦੀ ਸ਼ੁਰੂਆਤ ਕਿੱਥੋਂ ਆਉਂਦੀ ਹੈ? ਇੱਕ ਫਾਰਮੂਲਾ ਵਾ 12-9-12 ਦਾ। ਮਤਲਬ ਸਾਰਾ ਜੋਤਿਸ਼ ਇਹਦੇ ਆਧਾਰ ਤੇ ਉੱਪਰ ਹੀ ਖੜਾ। 12 ਕੀ ਨੇ? 12 ਤੁਹਾਡੀ ਕੁੰਡਲੀ ਦੇ ਘਰ ਨੇ। 9 ਕੀ ਨੇ? 9 ਤੁਹਾਡੇ ਪਲੈਨਟ ਨੇ, ਗ੍ਰਹਿ ਨੇ। 12 ਤੁਹਾਡੀਆਂ ਰਾਸ਼ੀਆਂ ਨੇ। ਸਾਰਾ ਹੀ ਚੀਜ਼ ਇਸ ਚੀਜ਼ ਦੇ ਉੱਪਰ ਮਤਲਬ ਨਿਰਭਰ ਕਰਦੀ ਹੈ ਜੀ। ਤੋਂ ਹੁਣ ਦੇਖਣਾ ਕੀ ਬਣਦਾ, ਤੁਸੀਂ ਹੋ ਜਾਂ ਮੈਂ ਵਾਂ ਜਾਂ ਤੁਹਾਡੀ ਜਾਂ ਮੇਰੀ ਜਾਂ ਕਿਸੇ ਹੋਰ ਵੀ ਕੁੰਡਲੀ ਦੇ ਵਿੱਚ, ਵੀ ਤੁਹਾਡੀ ਕੁੰਡਲੀ ਦੇ ਵਿੱਚ ਸੂਰਜ ਦੀ, ਸਨ ਦੀ ਮਤਲਬ ਕਿੱਦਾਂ ਦੀ ਦਿਸ਼ਾ ਦੇ ਵਿੱਚ ਉਹ ਬੈਠ ਰਹੇ ਨੇ, ਕਿਹੜੀ ਦਿਸ਼ਾ ਦੇ ਵਿੱਚ ਬੈਠੇ ਨੇ, ਤੁਹਾਡੇ ਲਈ ਉਹ ਪਾਵਰਫੁੱਲ ਬੈਠੇ ਨੇ ਜਾਂ ਤੁਹਾਡੇ ਲਈ ਉਹ ਵੀਕ ਬੈਠੇ ਨੇ, ਉੱਥੋਂ ਪਤਾ ਲੱਗ ਜਾਏਗਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਵੀ ਇਹ 2025 ਦੀ ਗੱਲ ਕਰਦੇ ਆ ਤਾਂ ਟੋਟਲ 9 ਨਿਕਲ ਕੇ ਆਇਆ, ਇਹ ਮੰਗਲ ਦਾ ਨੰਬਰ ਆ। ਹਜੇ ਵੀ ਸਾਡੀ ਲਾਈਨ ਦੇ ਵਿੱਚ ਇਹ ਚੀਜ਼ ਆਪਾਂ ਤਾਂ ਵੈਸੇ ਤਾਂ ਕਹਿੰਦੇ ਪਰਮਾਤਮਾ ਸੁੱਖ ਰੱਖੇ, ਜਾਂਦੇ ਜਾਂਦੇ ਮੰਗਲ ਆਪਣਾ ਕੋਈ ਨਾ ਕੋਈ ਐਸਾ ਅਟੈਕ ਫਿਰ ਵੀ 2025 'ਚ ਦਿਖਾ ਕੇ ਜਾਏਗਾ।
ਇੰਨਾ ਸ਼ਕਤੀਸ਼ਾਲੀ ਜਿਹੜਾ ਇਹ 2025 ਮੰਗਲ ਵਾਸਤੇ ਹੈ ਕਿ ਜਾਂਦਾ ਜਾਂਦਾ ਤਕਰੀਬਨ 2 ਮਹੀਨੇ ਰਹਿ ਗਏ ਨੇ ਤੇ ਇਹਦੇ ਵਿੱਚ ਵੀ ਜ਼ੋਰ ਦਿਖਾ ਕੇ ਜਾਏਗਾ।
ਬਿਲਕੁਲ ਬਿਲਕੁਲ, ਜਾਂਦਾ ਜਾਂਦਾ ਵੀ ਕੁਝ ਐਸਾ ਮਤਲਬ ਅਟੈਕ ਕਰਕੇ ਜਾਏਗਾ ਮੰਗਲ, ਕਿਉਂਕਿ 2 ਮਹੀਨੇ ਦਾ ਹਜੇ ਸਮਾਂ 2025 ਦਾ ਬਾਕੀ ਹੈ ਜੀ।
ਫ੍ਰੀ ਟਰਾਇਲ ਲਓ, ਤੁਹਾਨੂੰ astrologer ਨਾਲ ਗੱਲਬਾਤ ਕਰਾਵਾਂਗੇ, ਉਹ ਤੁਹਾਨੂੰ ਜਾਣਕਾਰੀ ਦੇਣਗੇ। ਤਾਂ ਕੀ ਉਹ ਅਸਲ ਦੇ ਵਿੱਚ ਜੋ ਅਸਲੀ astrologer ਨੇ ਉਹਨਾਂ ਨੂੰ ਮਤਲਬ ਕਹਿ ਲਓ ਖਤਮ ਕਰਨ ਵਾਸਤੇ ਹੈ, ਜਾਂ ਕਹਿ ਲਓ ਉਹਨਾਂ ਦੀ ਜੋ ਇਮੇਜ ਹੈ, ਛਵੀ ਹੈ, ਉਹਨੂੰ ਖਰਾਬ ਕਰਨ ਵਾਸਤੇ ਹੈ?
ਸਰ, ਉਹਨਾਂ ਦਾ ਮੇਨ ਮੋਟਿਵ ਕੀ ਆ ਵੀ ਤੁਸੀਂ 99 ਰੁਪੀਜ਼ ਰੁਪਏ ਦਿਓ, ਤੁਹਾਨੂੰ ਇੱਕ ਵਾਰ ਉਹਨਾਂ ਨੇ ਆਪਣੇ ਜਾਲ ਦੇ ਵਿੱਚ ਉਲਝਾ ਲੈਣਾ, ਮੁੜ ਕੇ ਤੁਸੀਂ ਇੰਨੇ ਹਜ਼ਾਰਾਂ ਰੁਪਏ ਫੀਸ ਪੇ ਕਰੋ, ਸਮਝ ਤੁਹਾਡੇ ਫਿਰ ਵੀ ਕੁਝ ਨਹੀਂ ਲੱਗਣਾ। ਹੁਣ ਮੈਨੂੰ ਇਸ ਲਾਈਨ ਦਾ 7 ਤੋਂ 8 ਸਾਲ ਦਾ ਐਕਸਪੀਰੀਅੰਸ ਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਪ੍ਰਵੀਰ। ਐਸਟ੍ਰੋਲੋਜੀ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਕਾਫੀ ਜ਼ਿਆਦਾ ਸਵਾਲ ਜਿਹੜੇ ਆ ਉੱਠਦੇ ਨੇ ਵੀ ਲੋਕ ਕਾਫੀ ਡਾਊਟ ਜਿਹੜਾ ਉਸ ਦੇ ਉੱਤੇ ਕਰਦੇ ਨੇ ਵੀ ਇਹ ਕੀ ਇਹ ਸਹੀ ਕਹਿੰਦੇ ਨੇ ਜਾਂ ਪਖੰਡਵਾਦ ਹੈ। ਪਰ ਅੱਜ ਜਿੱਥੇ ਤੁਹਾਨੂੰ ਲੈ ਕੇ ਪਹੁੰਚੇ ਹਾਂ, ਐਸਟ੍ਰੋ ਵਿਕਾਸ ਮਲਹੋਤਰਾ ਜੀ ਕੋਲ ਲੈ ਕੇ ਪਹੁੰਚੇ ਹਾਂ, ਜੋ ਵਰਲਡ ਫੇਮਸ astrologer ਨੇ। ਗੱਲਬਾਤ ਕਰਾਂਗੇ ਇਹਨਾਂ ਵਿਸ਼ਿਆਂ ਉੱਤੇ ਵੀ ਐਸਟ੍ਰੋਲੋਜੀ ਅਸਲ ਦੇ ਵਿੱਚ ਕੀ ਹੈ ਤੇ ਕਿਵੇਂ ਉਹਨਾਂ ਦੀ ਜੋ ਜੋ ਪ੍ਰੈਡਿਕਸ਼ਨਸ ਉਹ ਕਰਦੇ ਨੇ ਉਹ ਇੰਨੀਆਂ ਟਰੂ ਹੁੰਦੀਆਂ ਨੇ ਕਿ ਅਸਲ ਦੇ ਵਿੱਚ ਉਹ ਵਾਕਿਆ ਹੁੰਦਾ ਹੀ ਹੁੰਦਾ। ਸਰ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ the city headlines ਤੇ।
ਬਿਲਕੁਲ ਸਰ, ਬਿਲਕੁਲ, thank you sir, ਤੁਹਾਡਾ ਵੀ ਬਹੁਤ ਬਹੁਤ welcome ਜੀ।
ਤਾਂ ਸਰ, ਜਿਸ ਤਰੀਕੇ ਨਾਲ ਸ਼ੁਰੂਆਤ ਕੀਤੀ ਆਪਾਂ ਕਿ ਤੁਹਾਡੇ ਨਾਮ ਦੇ ਮੂਹਰੇ ਪਹਿਲਾਂ ਐਸਟਰੋ ਵਿਕਾਸ ਮਲਹੋਤਰਾ ਲੱਗਦਾ, ਤਾਂ ਐਸਟ੍ਰੋਲੋਜੀ ਅਸਲ ਦੇ ਵਿੱਚ ਹੈ ਕੀ ਹੈ? ਇੱਕ ਵਾਰੀ ਉਹਦੇ ਜਾਣਕਾਰੀ ਦਿਓ, ਫਿਰ ਆਪਾਂ ਅੱਗੇ ਵਧਦੇ ਹਾਂ ਜੀ।
ਬਿਲਕੁਲ ਸਰ, ਮੈਂ ਤੁਹਾਨੂੰ ਬਿਲਕੁਲ ਕਲੀਅਰ ਕਰਨਾ ਚਾਹੂੰਗਾ ਵੀ ਐਸਟ੍ਰੋਲੋਜੀ ਵਾਕਈ ਹੈ ਕੀ ਆ। ਸਰ ਦੇਖੋ, ਇਹ ਇੱਕ ਸਾਇੰਸ ਆ, ਇਹ ਇੱਕ ਵਿੱਦਿਆ ਵਾ, ਇਹਨੂੰ ਕੋਈ ਵੀ ਕਰ ਸਕਦਾ। ਇਹ ਕੋਈ ਦੈਵਿਕ ਸ਼ਕਤੀ ਨਹੀਂ, ਕੋਈ ਜਾਦੂ ਨਹੀਂ, ਕੋਈ ਕੁਛ ਹੋਰ ਨਹੀਂ ਜੀ। ਇਹ ਇੱਕ ਸਾਇੰਸ ਹੈ, ਇੱਕ ਸਟੱਡੀ ਆ ਇਹ, ਕਿਉਂਕਿ ਇਹ ਅੱਜ ਕੱਲ੍ਹ ਦੇ ਟਾਈਮ ਦਾ ਕਨਸੈਪਟ ਨਹੀਂ ਹੈ। ਇਹ ਜੇ ਆਪਾਂ ਪਿੱਛੇ ਵੀ ਦੇਖੀਏ, ਝਾਤ ਮਾਰੀਏ, ਇਹ ਹਜ਼ਾਰਾਂ ਸਾਲ ਪਹਿਲਾਂ ਤੋਂ, ਸੈਂਕੜੇ ਸਾਲ ਪਹਿਲਾਂ ਤੋਂ ਚੱਲਦਾ ਆ ਰਿਹਾ। ਕਹਿ ਸਕਦੇ ਵੀ ਰਿਸ਼ੀਆਂ ਮੁਨੀਆਂ ਦੇ ਟਾਈਮ ਤੋਂ ਚੱਲਦਾ ਆ ਰਿਹਾ। ਉਦੋਂ ਰਿਸ਼ੀ ਮੁਨੀ ਜਾਂ ਕਹਿ ਲਓ ਜਾਂ ਰਾਜੇ ਮਹਾਰਾਜੇ ਕਹਿ ਲਓ, ਇਸ ਲਾਈਨ ਦਾ ਬਹੁਤ ਜ਼ਿਆਦਾ ਸਹਾਰਾ ਲੈਂਦੇ ਸੀ। ਪਰ ਅੱਜ ਕੱਲ੍ਹ ਇਹ ਚੀਜ਼ ਬਹੁਤ ਜ਼ਿਆਦਾ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਬਦਨਾਮ ਹੋ ਚੁੱਕੀ ਆ।
ਬਿਲਕੁਲ।
ਇੱਦਾਂ ਦਾ ਬਹੁਤ ਕੁਝ ਦੇਖਣ ਨੂੰ ਮਿਲਦਾ ਵੀ ਤੁਸੀਂ 99 ਰੁਪੀਜ਼ ਪੇ ਕਰੋ, 149 ਰੁਪੀ ਦਿਓ, ਅਸੀਂ ਤੁਹਾਨੂੰ ਇਹ ਚੀਜ਼ ਸਿਖਾਉਂਦੇ ਹਾਂ, ਕਰਦੇ ਹਾਂ। ਇਹਦੀਆਂ ਜੜ੍ਹਾਂ ਵਾਕਈ ਬਹੁਤ ਡੂੰਘੀਆਂ ਨੇ, ਬਹੁਤ ਪਤਾਲ ਤੱਕ ਨੇ।
ਜਿਵੇਂ ਆਪਾਂ ਦੇਖਦੇ ਹਾਂ, ਤੁਸੀਂ ਗੱਲ ਕੀਤੀ ਹੈ ਵੀ ਸੋਸ਼ਲ ਮੀਡੀਆ 'ਤੇ ਬਹੁਤ ਕੁਛ ਆ ਗਿਆ ਵੀ 99 ਪੇ ਕਰੋ ਜਾਂ ਉਹਦੇ 'ਚ ਹੋਊਗਾ। ਇੱਕ ਉਸ ਦੇ ਨਾਲ ਇੱਕ ਚੀਜ਼ ਹੋਰ ਵੀ ਆਉਂਦੀ ਹੈ ਵੀ 7 ਡੇਜ਼ ਫ੍ਰੀ ਟਰਾਇਲ ਲਓ, ਤੁਹਾਨੂੰ astrologer ਨਾਲ ਗੱਲਬਾਤ ਕਰਾਵਾਂਗੇ, ਉਹ ਤੁਹਾਨੂੰ ਜਾਣਕਾਰੀ ਦੇਣਗੇ। ਤਾਂ ਕੀ ਉਹ ਅਸਲ ਦੇ ਵਿੱਚ ਜੋ ਅਸਲੀ astrologer ਨੇ ਉਹਨਾਂ ਨੂੰ ਮਤਲਬ ਕਹਿ ਲਓ ਖਤਮ ਕਰਨ ਵਾਸਤੇ ਹੈ, ਜਾਂ ਕਹਿ ਲਓ ਉਹਨਾਂ ਦੀ ਜੋ ਇਮੇਜ ਹੈ, ਛਵੀ ਹੈ, ਉਹਨੂੰ ਖਰਾਬ ਕਰਨ ਵਾਸਤੇ ਹੈ?
ਸਰ, ਉਹਨਾਂ ਦਾ ਮੇਨ ਮੋਟਿਵ ਕੀ ਆ ਵੀ ਤੁਸੀਂ 99 ਰੁਪੀਜ਼ ਰੁਪਏ ਦਿਓ, ਤੁਹਾਨੂੰ ਇੱਕ ਵਾਰ ਉਹਨਾਂ ਨੇ ਆਪਣੇ ਜਾਲ ਦੇ ਵਿੱਚ ਉਲਝਾ ਲੈਣਾ, ਮੁੜ ਕੇ ਤੁਸੀਂ ਇੰਨੇ ਹਜ਼ਾਰਾਂ ਰੁਪਏ ਫੀਸ ਪੇ ਕਰੋ, ਸਮਝ ਤੁਹਾਡੇ ਫਿਰ ਵੀ ਕੁਛ ਨਹੀਂ ਲੱਗਣਾ। ਹੁਣ ਮੈਨੂੰ ਇਸ ਲਾਈਨ ਦਾ 7 ਤੋਂ 8 ਸਾਲ ਦਾ ਐਕਸਪੀਰੀਅੰਸ ਆ ਜੀ। ਮਤਲਬ ਜੇ ਅੱਜ ਮੈਂ ਕਹਾਂ ਮੈਨੂੰ ਇਸ ਲਾਈਨ ਦੀ ਬਹੁਤ ਜ਼ਿਆਦਾ ਨੌਲੇਜ ਹੋ ਗਈ, ਮੈਂ ਸਾਰਾ ਕੁਝ ਸਿੱਖ ਗਿਆ, ਤੇ ਮੇਰੇ ਲਈ ਇਹ ਗੱਲਾਂ ਗਲਤ ਨੇ। ਅਸੀਂ ਰੋਜ਼ ਕੁਛ ਡੇਲੀ ਨਵਾਂ ਇਹਦੇ ਵਿੱਚ ਸਿੱਖਦੇ ਆ ਰਹੇ ਹਾਂ। ਇੱਕ ਇਨਸਾਨ ਦੀ ਪੂਰੀ ਉਮਰ ਤੱਕ ਵੀ ਲੱਗ ਜਾਂਦੀ ਆ, ਤਦ ਵੀ ਜਾ ਕੇ ਪੂਰਾ ਐਸਟ੍ਰੋਲੋਜੀ ਦੇ ਵਿੱਚ ਮਾਹਿਰ ਨਹੀਂ ਹੁੰਦਾ।
ਬਿਲਕੁਲ।
ਕਿਸੇ ਜਗ੍ਹਾ ਅਸੀਂ ਵੀ ਜਾ ਕੇ ਕਿਸੇ ਆਈਡੀਏ ਦੇ ਮਤਲਬ ਤੱਕ ਗਲਤ ਹੋ ਜਾਂਦੇ ਹਾਂ।
ਪਰ ਇੱਕ ਚੀਜ਼ ਦੇਖਦੇ ਹਾਂ ਵੀ ਅਸੀਂ ਜੋ ਪ੍ਰੈਡਿਕਸ਼ਨ ਤੁਸੀਂ ਕਰਦੇ ਹੋ ਜਾਂ ਅਸੀਂ ਦੇਖਿਆ ਤੁਹਾਡੀਆਂ ਪਹਿਲੀਆਂ ਇੰਟਰਵਿਊਜ਼ ਦੇ ਵਿੱਚ ਵੀ ਜੋ ਪ੍ਰੈਡਿਕਸ਼ਨ ਹੁੰਦੀਆਂ ਉਹ ਐਕੂਰੇਟ ਗਿਣੀਆਂ ਜਾਂਦੀਆਂ ਨੇ। ਜੇਕਰ punjab ਦੇ ਰਿਲੇਟਡ ਲਈਏ, ਤੁਸੀਂ ਫਲੱਡ ਦੀ ਕੀਤੀ ਸੀ ਪ੍ਰੈਡਿਕਸ਼ਨ, ਉਹ ਵੀ ਸਹੀ ਹੋਈ ਹੈ, ਜਾਂ ਕਹਿ ਲਓ ਜੋ ਲੇਟੈਸਟਲੀ ਸਾਡੇ ਜਿਹੜੇ ਮਸ਼ਹੂਰ ਪੰਜਾਬੀ ਗਾਇਕ ਨੇ ਰਾਜਵੀਰ ਜਵੰਦਾ ਜੀ ਐਕਸਪਾਇਰ ਹੋਏ ਨੇ, ਤਾਂ ਉਹਦੇ ਰਿਗਾਰਡਿੰਗ ਵੀ ਤੁਸੀਂ ਜੋ ਸਾਰੀ ਜਾਣਕਾਰੀ ਦਿੱਤੀ ਆ ਤਾਂ ਉਹ ਅਸਲੀ ਤੱਤਾਂ ਦੇ ਆਧਾਰ 'ਤੇ ਦਿੱਤੀ ਹੈ।
ਹਾਂਜੀ, ਬਿਲਕੁਲ ਸਰ, ਬਹੁਤ ਆਈਡੀਏ ਲੱਗ ਜਾਂਦੇ ਨੇ। ਹੁੰਦਾ ਕੀ ਆ, ਜੋਤਿਸ਼ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਇੱਕ ਫਾਰਮੂਲਾ ਵਾ 12-9-12 ਦਾ। ਮਤਲਬ ਸਾਰਾ ਜੋਤਿਸ਼ ਇਹਦੇ ਆਧਾਰ 'ਤੇ ਉੱਪਰ ਹੀ ਖੜਾ। 12 ਕੀ ਨੇ? 12 ਤੁਹਾਡੇ ਕੁੰਡਲੀ ਦੇ ਘਰ ਨੇ। 9 ਕੀ ਨੇ? 9 ਤੁਹਾਡੇ ਪਲੈਨਟ ਨੇ, ਗ੍ਰਹਿ ਨੇ। 12 ਤੁਹਾਡੀਆਂ ਰਾਸ਼ੀਆਂ ਨੇ। ਸਾਰਾ ਹੀ ਚੀਜ਼ ਇਸ ਚੀਜ਼ ਦੇ ਉੱਪਰ ਮਤਲਬ ਨਿਰਭਰ ਕਰਦੀ ਹੈ ਜੀ। ਜਿਵੇਂ ਕੀ ਆ, ਇਹ 2025 ਸੰਨ ਚੱਲਦਾ ਸੀ।
ਹਾਂਜੀ।
ਇਹ ਅਗਰ ਆਪਾਂ 2025 ਦਾ ਟੋਟਲ ਕਰਦੇ ਹਾਂ ਤਾਂ ਇਹਦਾ ਟੋਟਲ 9 ਨੰਬਰ ਨਿਕਲ ਕੇ ਆਉਂਦਾ, 9 ਆਉਂਦਾ। 9 ਨੰਬਰ ਮੰਗਲ ਦਾ ਨੰਬਰ ਆ। ਨਾ ਟੋਟਲ 1 ਤੋਂ ਲੈ ਕੇ 9 ਤੱਕ ਹੀ ਨੰਬਰ ਨੇ, 9 ਹੀ ਪਲੈਨਟ ਨੇ। ਹਰ ਇੱਕ ਪਲੈਨਟ ਨੂੰ ਇੱਕ ਨੰਬਰ ਮਿਲਿਆ ਹੋਇਆ।
ਬਿਲਕੁਲ।
ਸੂਰਜ ਦੀ ਗੱਲ ਕਰ ਲਈ, ਉਹਨਾਂ ਨੂੰ 1 ਨੰਬਰ ਮਿਲਿਆ ਹੋਇਆ, ਸਭ ਤੋਂ ਬੜੇ ਨੇ, ਉਹਨਾਂ ਨੂੰ ਬਾਪ ਦਾ ਦਰਜਾ ਦਿੱਤਾ ਗਿਆ। ਚੰਦਰਮਾ ਦੀ ਗੱਲ ਕਰ ਲਈ, ਉਹਨਾਂ ਨੂੰ 2 ਨੰਬਰ ਮਿਲਿਆ ਹੋਇਆ। ਸ਼ਨੀ ਜੀ ਦੀ ਗੱਲ ਕਰ ਲਈ, ਉਹਨਾਂ ਨੂੰ 8 ਨੰਬਰ ਮਿਲਿਆ ਹੋਇਆ। ਮੰਗਲ ਨੂੰ 9 ਨੰਬਰ ਮਿਲਿਆ ਹੋਇਆ। ਜਿਵੇਂ ਕਿ ਮੈਂ ਤੁਹਾਨੂੰ ਇਹ ਗੱਲ ਸਮਝਾ ਰਿਹਾ ਸੀ ਵੀ ਅੱਗੋਂ ਸਨ ਚੇਂਜ ਹੋ ਕੇ 2026 ਦੀ ਸਟਾਰਟਿੰਗ ਹੋਣੀ ਆ।
ਅਗਰ ਆਪਾਂ 2026 ਦਾ ਟੋਟਲ ਕਰਦੇ ਹਾਂ ਤਾਂ 1 ਡਿਜਿਟ ਦੇ ਵਿੱਚ ਨਿਕਲ ਕੇ 1 ਆਊਗਾ, ਉਹ ਸੂਰਜ ਦਾ ਨੰਬਰ ਆ।
ਹੂੰ ਬਿਲਕੁਲ।
ਉੱਥੋਂ ਹੁਣ ਦੇਖਣਾ ਕੀ ਬਣਦਾ, ਤੁਸੀਂ ਹੋ ਜਾਂ ਮੈਂ ਵਾਂ ਜਾਂ ਤੁਹਾਡੀ ਜਾਂ ਮੇਰੀ ਜਾਂ ਕਿਸੇ ਹੋਰ ਵੀ ਕੁੰਡਲੀ ਦੇ ਵਿੱਚ, ਵੀ ਤੁਹਾਡੀ ਕੁੰਡਲੀ ਦੇ ਵਿੱਚ ਸੂਰਜ ਦੀ, ਸਨ ਦੀ ਮਤਲਬ ਕਿੱਦਾਂ ਦੀ ਦਿਸ਼ਾ ਦੇ ਵਿੱਚ ਉਹ ਬੈਠ ਰਹੇ ਨੇ, ਕਿਹੜੀ ਦਿਸ਼ਾ ਦੇ ਵਿੱਚ ਬੈਠੇ ਨੇ, ਤੁਹਾਡੇ ਲਈ ਉਹ ਪਾਵਰਫੁੱਲ ਬੈਠੇ ਨੇ ਜਾਂ ਤੁਹਾਡੇ ਲਈ ਉਹ ਵੀਕ ਬੈਠੇ ਨੇ, ਉੱਥੋਂ ਪਤਾ ਲੱਗ ਜਾਏਗਾ।
ਹੂੰ ਬਿਲਕੁਲ। ਤਾਂ ਹੁਣ ਵੀ ਇੱਕ ਮੈਂ ਦੇਖੂੰਗਾ ਤੁਸੀਂ ਸਾਰਾ ਡਾਇਗਰਾਮ, ਸਾਡੀ ਭਾਸ਼ਾ ਡਾਇਗਰਾਮ ਹੈ, ਤੁਹਾਡੀ ਭਾਸ਼ਾ ਦੇ ਵਿੱਚ ਇੱਕ ਇਹ ਰਾਸ਼ੀਆਂ ਦਾ ਵੀ ਹੋ ਸਕਦਾ ਹੈ ਜਾਂ ਜੋ ਹੈ ਨਾ ਹੈਗਾ, ਤੁਸੀਂ ਜਾਣਕਾਰੀ ਦਿਓਗੇ ਉਸ ਦੇ ਬਾਰੇ ਸਾਨੂੰ।
ਬਿਲਕੁਲ ਬਿਲਕੁਲ ਜੀ।
ਤੇ ਇਹ ਇਸ ਦੇ ਬਿਹਾਫ ਦੇ ਉੱਤੇ ਸਾਰੀ ਜਿਹੜੀ ਰਾਸ਼ੀ ਬਣਾਈ ਜਾਂਦੀ ਹੈ ਜਾਂ ਕਹਿ ਲਓ ਜੋ ਉਸ ਦੇ ਨਛੱਤਰ ਦੇਖੇ ਜਾਂਦੇ ਨੇ, ਸਾਰਾ ਕੁਝ।
ਬਿਲਕੁਲ ਜੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਵੀ ਇਹ 2025 ਦੀ ਗੱਲ ਕਰਦੇ ਆ ਤਾਂ ਟੋਟਲ 9 ਨਿਕਲ ਕੇ ਆਇਆ, ਇਹ ਮੰਗਲ ਦਾ ਨੰਬਰ ਆ।
ਹੂੰ
ਹੁਣ ਜਿਨ੍ਹਾਂ ਲਈ ਮੰਗਲ ਕੁੰਡਲੀ ਦੇ ਵਿੱਚ ਅੱਛੀ ਪੋਜੀਸ਼ਨ 'ਤੇ ਬੈਠੇ ਨੇ, ਉਹਨਾਂ ਲਈ ਮੰਗਲ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ।
ਹੂੰ
ਹੁਣ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਮੰਗਲ ਸਹੀ ਪੋਜੀਸ਼ਨ 'ਤੇ ਨਹੀਂ ਬੈਠੇ ਨੇ, ਵੀਕ ਬੈਠੇ ਨੇ, ਜਾਂ ਕਹਿ ਲਓ ਮੰਗਲ ਦਾ ਅਟੈਕ ਕੀਤਾ ਹੋਇਆ ਵਾ, ਉਹਨਾਂ ਦੇ ਨੁਕਸਾਨ ਵੀ ਇਸ ਸਾਲ ਬਹੁਤ ਹੋਏ ਨੇ।
ਹੂੰ ਬਿਲਕੁਲ।
ਜਿਵੇਂ ਆਪਣੇ ਇੰਡੀਆ 'ਤੇ ਕੀ ਪੂਰੇ ਵਰਲਡ 'ਤੇ ਹੀ ਮੰਗਲ ਭਾਰੀ ਆ।
ਹੂੰ
ਤੁਸੀਂ ਦੇਖ ਲਓ ਆਪਾਂ ਕਿੱਦਾਂ ਦੇ ਹਾਦਸੇ ਸੁਣੇ ਨੇ ਜੀ। ਪਹਿਲਾਂ ਮਤਲਬ ਏਅਰ ਇੰਡੀਆ ਦਾ ਹਾਦਸਾ ਹੋਇਆ ਜੀ, ਪਹਿਲਗਾਮ ਆਪਣੇ ਹਮਲਾ ਹੋਇਆ, ਕਿੰਨੇ ਹੀ ਹੋ ਚੁੱਕੇ ਆ।
ਹੂੰ ਬਿਲਕੁਲ ਬਿਲਕੁਲ। ਹਾਂ,
ਹਜੇ ਵੀ ਸਾਡੀ ਲਾਈਨ ਦੇ ਵਿੱਚ ਇਹ ਚੀਜ਼ ਆਪਾਂ ਤਾਂ ਵੈਸੇ ਤਾਂ ਕਹਿੰਦੇ ਪਰਮਾਤਮਾ ਸੁੱਖ ਰੱਖੇ, ਜਾਂਦੇ ਜਾਂਦੇ ਮੰਗਲ ਆਪਣਾ ਕੋਈ ਨਾ ਕੋਈ ਐਸਾ ਅਟੈਕ ਫਿਰ ਵੀ 2025 'ਚ ਦਿਖਾ ਕੇ ਜਾਏਗਾ।
ਇੰਨਾ ਸ਼ਕਤੀਸ਼ਾਲੀ ਜਿਹੜਾ ਇਹ 2025 ਮੰਗਲ ਵਾਸਤੇ ਹੈ ਕਿ ਜਾਂਦਾ ਜਾਂਦਾ ਤਕਰੀਬਨ 2 ਮਹੀਨੇ ਰਹਿ ਗਏ ਨੇ ਤੇ ਇਹਦੇ ਵਿੱਚ ਵੀ ਜ਼ੋਰ ਦਿਖਾ ਕੇ ਜਾਏਗਾ।
ਬਿਲਕੁਲ ਜੀ। ਬਿਲਕੁਲ ਬਿਲਕੁਲ, ਜਾਂਦਾ ਜਾਂਦਾ ਵੀ ਕੁਛ ਐਸਾ ਮਤਲਬ ਅਟੈਕ ਕਰਕੇ ਜਾਏਗਾ ਮੰਗਲ, ਕਿਉਂਕਿ 2 ਮਹੀਨੇ ਦਾ ਹਜੇ ਸਮਾਂ 2025 ਦਾ ਬਾਕੀ ਹੈ ਜੀ।
ਹੂੰ
ਮੈਂ ਤਾਂ ਪਰਮਾਤਮਾ ਸੁੱਖ ਰੱਖੇ, ਠੀਕ ਠਾਕ ਨਿਕਲ ਜੇ, ਪਰ ਮੰਗਲ ਵਾਕਈ ਇਸ ਸਾਲ ਪੂਰੇ ਇੰਡੀਆ ਦੇ ਕੀ ਪੂਰੇ ਵਰਲਡ 'ਤੇ ਹੀ ਭਾਰੀ ਰਿਹਾ ਵਾ।
ਬਿਲਕੁਲ। ਤਾਂ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ 2026 ਆਉਣ ਵਾਲਾ ਹੈ ਤਾਂ ਉਸ ਦਾ ਜਿਹੜਾ ਮੂਲਾਂਕ ਹੈ ਉਹ 1 ਬਣਦਾ, ਤੇ ਉਹ ਇੱਕ ਮੂਲਾਂਕ ਵਾਲਿਆਂ ਵਾਸਤੇ ਕਿਵੇਂ ਲਾਭਦਾਈ ਹੋਏਗਾ ਉਹ, ਜਾਂ ਕਹਿ ਲਓ ਜਿਨ੍ਹਾਂ ਦੀ ਰਾਸ਼ੀ ਦੇ ਵਿੱਚ ਸੂਰਜ ਟੌਪ ਦੇ ਉੱਤੇ ਆ ਉਹਨਾਂ ਵਾਸਤੇ ਕਿਵੇਂ ਲਾਭਦਾਈ ਹੋਣ ਵਾਲਾ ਉਹ?
ਸਰ ਇੱਦਾਂ ਹੁੰਦਾ ਵਾ ਜਿਵੇਂ ਕਿ ਟੋਟਲ 2026 ਦਾ ਟੋਟਲ ਕਰਦੇ ਇੱਕ ਨੰਬਰ ਨਿਕਲ ਕੇ ਆਏਗਾ, ਉਹ ਸੂਰਜ ਦਾ ਨੰਬਰ ਆ ਜੀ।
ਹੂੰ
ਆਪਾਂ ਕਿਸੇ ਵੀ ਇਨਸਾਨ ਦੀ ਕੁੰਡਲੀ ਖੋਲ੍ਹਦੇ ਹਾਂ, ਉਹਦੇ ਵਿੱਚ ਦੇਖਾਂਗੇ ਵੀ ਉਹ ਕੁੰਡਲੀ ਦੇ ਵਿੱਚ ਸੂਰਜ ਦੀ ਪੋਜੀਸ਼ਨ ਕਿੱਦਾਂ ਦੀ ਆ, ਕਿਹੜੀ ਪੋਜੀਸ਼ਨ ਦੇ ਵਿੱਚ ਬੈਠੇ ਨੇ, ਉਹਨਾਂ ਲਈ ਨੈਗੇਟਿਵ ਬੈਠੇ ਨੇ ਜਾਂ ਉਹਨਾਂ ਲਈ ਪੋਜ਼ੀਟਿਵ ਬੈਠੇ ਨੇ।
ਹੂੰ ਹੂੰ
ਜੇ ਪੋਜ਼ੀਟਿਵ ਬੈਠੇ ਨੇ, ਉਹਨਾਂ ਨੂੰ ਕਿੱਦਾਂ ਦੇ ਰਿਜ਼ਲਟ ਮਿਲਣਗੇ, ਉਹ ਕਿਸੇ ਵੀ ਕੰਮਕਾਰ ਦੇ ਵਿੱਚ ਅੱਗੇ ਵਧਣਗੇ, ਉਹਨਾਂ ਲਈ ਵੈਸੇ ਹੀ ਵਧੀਆ ਰਸਤੇ ਖੁੱਲ੍ਹਦੇ ਜਾਣਗੇ।
ਬਿਲਕੁਲ।
ਉਹਨਾਂ ਲਈ ਮਤਲਬ ਕਿ ਇਹ ਵੀ ਚੀਜ਼ ਨੂੰ ਆਪਾਂ ਕਹਿ ਦਿੰਦੇ ਨੇ ਵੀ ਆਪਾਂ ਮਿੱਟੀ ਨੂੰ ਵੀ ਹੱਥ ਲਾਇਆ ਵੀ ਸੋਨਾ ਹੁੰਦਾ ਜਾਂਦਾ ਵਾ।
ਹਾਂ ਹਾਂ
ਪਰ ਜਿਨ੍ਹਾਂ ਲਈ ਉਹ ਸਹੀ ਪੋਜੀਸ਼ਨ 'ਤੇ ਨਹੀਂ ਬੈਠੇ ਤਾਂ ਉਹਨਾਂ ਲਈ ਕੀ ਆ, ਮਤਲਬ ਇੱਦਾਂ ਦਾ ਦੇਖਣ ਨੂੰ ਮਿਲਦਾ ਵੀ ਬਿਜ਼ਨਸ ਚੱਲਦਾ ਚੱਲਦਾ ਇੱਕਦਮ ਰੁਕ ਗਿਆ ਜੀ, ਠੱਪ ਹੋ ਗਿਆ, ਜਾਂ ਕਹਿ ਲਓ ਵੀ ਪਹਿਲਾਂ ਆਪਣੀ ਸਿਹਤ ਬਿਲਕੁਲ ਠੀਕ ਹੁੰਦੀ ਹੈ, ਇੱਕਦਮ ਆਪਣੇ 'ਤੇ ਅਟੈਕ ਹੁੰਦਾ ਵਾ ਕਿਸੇ ਵੀ ਤਰ੍ਹਾਂ ਦਾ।
ਠੱਪ ਹੋ ਜਾਂਦਾ, ਬਿਲਕੁਲ। ਹੂੰ ਹੂੰ
ਇੱਦਾਂ ਦੀਆਂ ਬਹੁਤ ਪ੍ਰੋਬਲਮ ਦੇਖਣ ਨੂੰ ਮਿਲਦੀਆਂ ਨੇ। ਇਹ ਚੀਜ਼ਾਂ ਤੋਂ ਆਈਡੀਆ ਲੱਗਦੇ ਨੇ। ਇਹ ਨਹੀਂ ਹੈ ਵੀ 2026 ਸਾਰਿਆਂ ਲਈ ਨੁਕਸਾਨ ਵਾਲਾ, ਇਹ ਤੁਹਾਡੀ ਕੁੰਡਲੀ ਹੀ ਦੇ ਆਧਾਰ ਤੋਂ ਉੱਪਰ ਖੜ੍ਹਾ ਵਾ ਵੀ ਤੁਹਾਡੇ ਉੱਪਰ ਤੁਹਾਡੀ ਕੁੰਡਲੀ ਵਿੱਚ ਸੂਰਜ ਦੀ, ਸਨ ਦੀ ਪੋਜੀਸ਼ਨ ਕੀ ਆ, ਉਹ ਕਿੰਨੀ ਡਿਗਰੀ ਤੱਕ ਕੰਮ ਕਰਦੇ ਨੇ, ਤੁਹਾਡੇ ਲਈ ਪੋਜ਼ੀਟਿਵ ਨੇ ਜਾਂ ਨੈਗੇਟਿਵ ਨੇ।
ਹੂੰ ਤਾਂ ਵਿਕਾਸ ਸਾਹਿਬ, ਤੁਸੀਂ ਇੱਥੇ ਜਿੱਦਾਂ ਹੀ ਆਪਾਂ ਪਹੁੰਚੇ ਹਾਂ, ਸਭ ਤੋਂ ਪਹਿਲਾਂ ਇਹ ਬਣਾਇਆ, ਮੇਰੀ ਫੇਰ ਤੋਂ ਕਿਉਰਿਓਸਿਟੀ ਇਸੇ ਵੱਲ ਹੀ ਆ ਰਹੀ ਹੈ ਵੀ ਇਹਨੂੰ ਆਪਾਂ ਕਿਵੇਂ ਡਿਸਕ੍ਰਾਈਬ ਜਿਹੜੀ ਆਪਣੀ ਆਡੀਅੰਸ ਨੂੰ ਕਰਾਂਗੇ, ਇੱਕ ਵਾਰੀ ਉਹਦੀ ਜਾਣਕਾਰੀ ਦਿਓ ਪਹਿਲਾਂ ਮੈਨੂੰ।
ਸਰ ਦੇਖੋ, ਇੱਦਾਂ ਨਹੀਂ ਤੁਹਾਨੂੰ ਸਮਝ ਲੱਗਣਾ, ਜਿਵੇਂ ਕਿ ਮੈਂ ਇੱਕ ਕੁੰਡਲੀ ਤਿਆਰ ਕੀਤੀ ਆ, ਇਹਨੂੰ ਟੇਵਾ ਵੀ ਬੋਲਦੇ ਨੇ। ਇਹਦੇ ਵਿੱਚ 12 ਹਾਊਸ ਦਿਖਾਏ ਗਏ ਨੇ, ਇਹ ਮੈਂ 12 ਨੰਬਰ ਲਿਖੇ ਨੇ ਜੀ।
ਹਾਂਜੀ।
ਇਹ ਜਿਹੜਾ ਟੋਟਲ ਫਾਰਮੂਲਾ ਜੀ 12 9 12 ਦਾ, ਇਹਦੇ ਆਧਾਰ 'ਤੇ ਪੂਰੀ ਜੋਤਿਸ਼ ਆ ਜੀ।
ਓਕੇ ਜੀ।
12 ਕੀ ਨੇ? 12 ਤੁਹਾਡੀ ਕੁੰਡਲੀ ਦੇ ਘਰ ਨੇ, ਇਹਨਾਂ ਨੂੰ ਹਾਊਸ ਬੋਲਿਆ ਗਿਆ ਇੱਕ ਇੱਕ ਘਰ ਨੂੰ।
ਹੂੰ।
ਹਰ ਇੱਕ ਘਰ ਦਾ ਇੱਕ ਮਤਲਬ ਕੰਮ ਆ, ਡਿਊਟੀ ਲੱਗੀ ਹੋਈ ਆ। ਆਪਾਂ ਸੱਤਵੇਂ ਘਰ ਦੀ ਗੱਲ ਕਰ ਲਈਏ, ਵਿਆਹ ਦੇ ਰਿਲੇਟਡ ਹੁੰਦਾ, ਮੈਰਿਜ ਦੇ ਰਿਲੇਟਡ ਜੀ।
ਹਾਂਜੀ।
ਇੱਥੋਂ ਪਤਾ ਚੱਲਦਾ ਵੀ ਤੁਹਾਡੀ ਮੈਰਿਜ ਕਦ ਹੋਊਗੀ, ਤੁਹਾਡੀ ਮੈਰਿਡ ਲਾਈਫ ਕਿੱਦਾਂ ਦੀ ਰਹੂਗੀ, ਕੋਈ ਪ੍ਰੋਬਲਮ ਤਾਂ ਨਹੀਂ ਆਉਣ ਵਾਲੀ।
ਹੂੰ।
ਆਪਾਂ ਪਹਿਲੇ ਘਰ ਦੀ ਗੱਲ ਕਰ ਲਈਏ, ਫਸਟ ਹਾਊਸ ਹੈ ਜੀ ਹਰ ਇੱਕ ਦੀ ਕੁੰਡਲੀ ਦਾ।
ਹਾਂਜੀ।
ਇੱਥੋਂ ਤੁਸੀਂ ਮੇਰੇ ਕੋਲ ਨਾ ਕਿਸੇ ਵੀ ਇੱਕ ਇੱਦਾਂ ਦੇ ਇਨਸਾਨ ਦੀ ਕੁੰਡਲੀ ਲੈ ਕੇ ਆਏ, ਉਹਨੂੰ ਮੈਂ ਜਾਣਦਾ ਨਹੀਂ, ਤੁਸੀਂ ਉਹਦਾ ਮੇਰੇ ਕੋਲ ਬਾਇਓਡਾਟਾ ਲੈ ਕੇ ਆਉਣਾ, date of birth, time, name ਵਗੈਰਾ।
ਹੂੰ।
ਮੈਂ ਤੁਹਾਨੂੰ ਕੁੰਡਲੀ ਤੋਂ ਹੀ ਜੱਜ ਕਰਕੇ ਦੱਸ ਦੂੰਗਾ ਵੀ ਇਨਸਾਨ ਕਿੱਦਾਂ ਦੀ ਸੋਚ ਦਾ ਮਾਲਕ ਹੋਊਗਾ, ਉਹਦੀ ਬਾਣੀ ਕਿੱਦਾਂ ਦੀ ਹੋਊਗੀ, ਉਹਦੇ ਪਾਸਟ ਦੇ ਵਿੱਚ ਉਹਦੇ ਨਾਲ ਕੀ ਬੀਤਿਆ, ਉਹਦਾ ਆਉਣ ਵਾਲਾ ਫਿਊਚਰ ਕਿੱਦਾਂ ਦਾ ਹੋਊਗਾ।
ਹੂੰ।
ਕਾਫੀ ਕੁਛ ਆਈਡੀਏ ਐਕੂਰੇਟ ਲੱਗ ਜਾਂਦੇ ਨੇ।
ਮੀਨਸ ਇੰਨਾ ਜਿਹੜੀ ਮਹੱਤਵ ਕਹਿ ਲਓ ਆਪਣੇ ਜੀਵਨ ਦੇ ਵਿੱਚ ਕੁੰਡਲੀ ਰੱਖਦੀ ਹੈ ਕਿ ਜੋ ਆਪਣੀ ਜ਼ਿੰਦਗੀ ਦੇ ਕਹਿ ਲਓ ਵੇਰਵਾ ਸਾਰਾ ਦੇ ਜਾਂਦੀ ਹੈ ਵੀ ਤੁਹਾਡੀ ਜੀਵਨ ਦੇ ਵਿੱਚ ਕੀ ਕੁਝ ਹੋਇਆ ਜਾਂ ਇਨ ਫਿਊਚਰ ਕੀ ਹੋਣ ਵਾਲਾ।
ਹੋਣ ਵਾਲਾ ਜੀ, ਬਿਲਕੁਲ ਜੀ, ਬਿਲਕੁਲ ਜੀ। ਦੇਖੋ, ਇਹ ਆਪਣੇ ਮੰਨਣ 'ਤੇ ਆ। ਕਈ ਤਾਂ ਇਸ ਲਾਈਨ ਨੂੰ ਬਹੁਤ ਜ਼ਿਆਦਾ ਮੰਨਦੇ ਨੇ, ਕਈ ਬਿਲਕੁਲ ਵੀ ਨਹੀਂ ਮੰਨਦੇ।
ਹੂੰ।
ਕਹਿੰਦੇ ਨੇ ਵੀ ਮੰਨ ਲਓ ਤਾਂ ਗੰਗਾ ਨਦੀ ਆ, ਨਾ ਮੰਨੋ ਤਾਂ ਵਗਦਾ ਹੋਇਆ ਪਾਣੀ ਆ ਜੀ।
ਹਾਂ, ਪਾਣੀ ਬਿਲਕੁਲ।
ਇਹ ਆਪਣੇ ਮੰਨਣ 'ਤੇ ਆ। ਕਈਆਂ ਨੇ ਇਹ ਚੀਜ਼ ਦਾ ਸਹਾਰਾ ਲੈ ਕੇ ਪਤਾ ਨਹੀਂ ਕੀ ਕੁਛ ਪਾ ਲਿਆ, ਕਿੰਨਾ ਕੁ ਅੱਗੇ ਵੱਧ ਗਏ। ਕਈ ਇਸ ਚੀਜ਼ ਨੂੰ ਬਿਲਕੁਲ ਪਖੰਡਵਾਦ ਵੀ ਦੱਸਦੇ ਨੇ।
ਹੂੰ।
ਪਰ ਸਾਡੀ ਲਾਈਨ ਦੇ ਵਿੱਚ ਮੈਂ ਪਹਿਲਾਂ ਵੀ ਕਈ ਵੀਡੀਓ ਦੇ ਜ਼ਰੀਏ ਇਹ ਕਿਹਾ ਵੀ 95% ਚੋਰ ਹੀ ਬੈਠੇ ਨੇ। ਉਹ ਇਹ ਦੇਖ ਲੈਂਦੇ ਨੇ ਵੀ ਸਾਹਮਣੇ ਕੋਈ ਇਨਸਾਨ ਆਇਆ, ਉਹ ਉਲਝਿਆ ਹੋਇਆ ਪਹਿਲਾਂ ਹੀ ਆ, ਉਹਨੂੰ ਹੋਰ ਉਲਝਾ ਲਓ।
ਬਿਲਕੁਲ। ਹੂੰ।
ਉਹ ਆਪਣੀ ਸਿਰਫ ਜੇਬ ਤੱਕ ਮਤਲਬ ਰੱਖਦੇ ਨੇ ਅਤੇ ਉਹਨਾਂ ਨੂੰ ਸਾਹਮਣੇ ਇਨਸਾਨ ਤੱਕ ਕੋਈ ਮਤਲਬ ਨਹੀਂ।
ਤਾਂ ਮੈਂ ਸਰ ਇੱਕ ਸਵਾਲ ਪੁੱਛਣਾ ਚਾਹੂੰਗਾ ਵੀ ਜੋਤਸ਼ੀ ਤੇ ਐਸਟ੍ਰੋਲੋਜਰ 'ਚ ਕੀ ਫਰਕ ਹੈ? ਕੀ ਐਸਟ੍ਰੋਲੋਜਰ ਵਰਡ ਜੋਤਸ਼ੀ ਪਖੰਡਵਾਦ ਨਾਲ ਜੁੜ ਕੇ ਅਸੀਂ ਤਾਂ ਐਸਟ੍ਰੋਲੋਜਰ ਆਇਆ, ਜਾਂ ਕੁਝ ਇਹਦਾ ਵੱਖ ਮਤਲਬ ਹੈ?
ਨਹੀਂ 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 ਨਹੀਂ, ਮਤਲਬ ਦੋਨਾਂ ਦਾ ਹੀ ਸੇਮ ਇੱਕੋ ਹੀ ਆ, ਮਤਲਬ ਨਹੀਂ ਕੁਛ ਹੈਗਾ।
ਹੂੰ।
ਮਤਲਬ ਇਹ ਅੱਜ ਕਹਿ ਲੈਂਦੇ ਵੀ ਮਾਡਰਨ ਜ਼ਮਾਨੇ ਦੇ ਵਿੱਚ ਕਹਿਣ ਨੂੰ ਜਾਂ ਸੁਣਨ ਨੂੰ ਵਧੀਆ ਲੱਗਦਾ ਵਾ, ਹੋਰ ਕੁਛ ਨਹੀਂ। ਜੇ ਕਹੀਏ ਵੀ ਇਹਨਾਂ ਦੇ ਵਿੱਚ ਕੁਛ ਫਰਕ ਆ, ਬਿਲਕੁਲ ਕੋਈ ਫਰਕ ਨਹੀਂ ਹੈਗਾ।
ਸਰ, ਨਿਊਮਰੋਲੋਜੀ ਵੀ ਤੁਸੀਂ ਸ਼ੁਰੂਆਤ ਹੀ ਗੱਲ ਕੀਤੀ ਹੈ ਵੀ ਮੁਲਾਂਕ ਜਿਹੜੇ ਬਣਦੇ ਨੇ ਨਿਊਮਰੋਲੋਜੀ ਦੇ ਵਿੱਚ ਆ ਜਾਂਦੇ, ਤਾਂ ਕੀ ਉਹ ਐਸਟ੍ਰੋਲੋਜੀ ਦੇ ਅੰਡਰ ਹੀ ਆਉਂਦੇ ਨੇ ਉਹ ਚੀਜ਼ਾਂ?
ਦੇਖੋ ਸਰ, ਸਭ ਤੋਂ ਪੁਰਾਣਾ ਅਤੇ ਪਹਿਲਾ ਕਨਸੈਪਟ ਇਹੀ ਹੈ ਜੋਤਿਸ਼ੀ, ਇਹਨੂੰ ਵੈਦਿਕ ਜੋਤਿਸ਼ ਕਿਹਾ ਗਿਆ ਵਾ।
ਹੂੰ।
ਇੱਥੋਂ ਹੀ ਬਹੁਤ ਚੀਜ਼ਾਂ ਨਿਕਲ ਕੇ ਆਈਆਂ। ਤੁਸੀਂ ਨੰਬਰੋਲੋਜੀ ਦੀ ਗੱਲ ਕਰ ਲਓ, ਤੁਸੀਂ ਟੈਰੋ ਕਾਰਡ ਦੀ ਗੱਲ ਕਰ ਲਓ, ਤੁਸੀਂ ਰੈੱਡ ਬੁੱਕ ਦੀ ਗੱਲ ਕਰ ਲਓ।
ਹੂੰ। ਹੂੰ।
ਰੈੱਡ ਬੁੱਕ ਵੀ ਇੱਕ ਇਹਦਾ ਹੀ ਪਾਰਟ ਆ, ਪਰ ਇਹ ਕੀ ਆ ਵੀ ਰੈੱਡ ਬੁੱਕ ਹੁਣੀ ਆਈ ਆ, ਥੋੜ੍ਹੇ ਟਾਈਮ ਪਹਿਲਾਂ ਹੀ ਆਈ ਆ।
ਬਿਲਕੁਲ।
ਇਹਦਾ ਪਹਿਲਾ ਜਿਹੜਾ ਵਰਜਨ ਆਇਆ 1939 ਦੇ ਵਿੱਚ ਆਇਆ। ਇਹਨੂੰ ਰੈੱਡ ਬੁੱਕ ਨੂੰ ਲਿਖਣ ਵਾਲੇ ਆਪਣੇ ਪੰਡਿਤ ਰੂਪ ਚੰਦਰ ਜੋਸ਼ੀ ਜੀ ਹੋਏ ਨੇ।
ਹੂੰ।
ਇਹ ਅੱਜ ਰੈੱਡ ਬੁੱਕ ਆਪਣੇ ਪੂਰੇ ਵਰਲਡ ਦੇ ਵਿੱਚ ਫੇਮਸ ਆ। ਪਰ ਆਪਣੇ ਲਈ ਮਾਣ ਵਾਲੀ ਕੀ ਗੱਲ ਆ, ਫਗਵਾੜੇ ਤੋਂ ਹੋਏ ਨੇ, ਲੁਧਿਆਣੇ ਦੇ ਨਾਲ।
ਹੂੰ।
ਇਹ ਬਹੁਤ ਵਧੀਆ ਗੱਲ ਆ। ਮਤਲਬ ਉਹਨਾਂ ਨੇ ਕੀ ਆ, ਜੋਤਿਸ਼ ਨੇ ਇਹਨੂੰ ਹੋਰ ਸੌਖਾ ਕਰਕੇ ਦੱਸਤਾ ਵੀ ਕਿਹੜਾ ਪਲੈਨਟ ਕਿੱਦਾਂ ਦੀ ਦਿਸ਼ਾ ਦੇ ਵਿੱਚ ਬੈਠਾ, ਉਹ ਤੁਹਾਨੂੰ ਕਿੱਦਾਂ ਦਾ ਫਲ ਦੇ ਰਿਹਾ ਵਾ।
ਹੂੰ
ਇਹਨੂੰ ਹੋਰ ਥੋੜ੍ਹਾ ਜਿਹਾ ਈਜੀ ਕਰਤਾ।
ਹੂੰ। ਇੱਕ ਚੀਜ਼ ਆਪਾਂ ਦੇਖਦੇ ਹਾਂ ਵੀ ਜਦੋਂ ਕੋਈ astrologer ਕੋਲ ਜਾਂਦਾ ਤਾਂ ਉਪਾਅ ਜ਼ਰੂਰ ਦੱਸੇ ਜਾਂਦੇ ਨੇ ਵੀ ਤੁਸੀਂ ਜੇ ਕੁਛ ਕਰਾਉਣਾ ਹੈ ਜਾਂ ਜਦੋਂ ਤੁਸੀਂ ਸਫਲਤਾ ਚਾਹੁੰਦੇ ਹੋ, ਆਹ ਉਪਾਅ ਕਰੋ, ਜਾਂ ਕੁਛ ਕੁਛ ਉਸ ਰਿਲੇਟਡ ਹੈ ਨਾ। ਬਿਲਕੁਲ ਤੁਸੀਂ ਜਿਸ ਤਰੀਕੇ ਨਾਲ ਜਾਣਦੇ ਹੀ ਹੋ ਵੀ ਕੋਈ ਕਹਿੰਦਾ ਵੀ ਦਰਿਆ ਦੇ ਵਿੱਚ ਅਨਾਜ ਮੀਨਸ ਦਾਨ ਉਹ ਕਰਕੇ ਆਓ, ਜਲ ਪ੍ਰਵਾਹ, ਤਾਂ ਉਹ ਅਸਲ 'ਚ ਚੀਜ਼ਾਂ ਜਿਹੜੀਆਂ ਨੇ ਉਹ ਇਸ ਰਾਸ਼ੀ ਉੱਤੇ ਜਿਹੜਾ ਇਫੈਕਟ ਕਰਦੀਆਂ ਨੇ ਜਦੋਂ ਕੋਈ ਦਾਨ ਪੁੰਨ ਕਰਦਾ ਜਾਂ ਉਪਾਅ ਕਰਦਾ।
ਬਿਲਕੁਲ ਕਰਦੀਆਂ ਨੇ ਸਰ। ਤੁਸੀਂ ਰੈਮਡੀ ਦੀ ਗੱਲ ਕੀਤੀ, ਕਈ ਰੈਮਡੀਆਂ ਤਾਂ ਇੰਨਾ ਅੱਛਾ ਰਿਜ਼ਲਟ ਦਿੰਦੀਆਂ ਨੇ। ਮਤਲਬ ਮੈਂ ਡੇਲੀ ਰੂਟੀਨ ਆਪਣੀ ਲਾਈਫ ਦੇ ਵਿੱਚ ਇਹ ਚੀਜ਼ ਇੱਕ ਗੱਲ ਚੈੱਕ ਕਰਦਾ ਵੀ 90% ਲੋਕਾਂ ਦੇ, 90% ਲੋਕਾਂ ਦੇ ਚੰਦਰਮਾ ਵੀਕ ਹੋ ਚੁੱਕੇ ਆ, ਉਹ ਕਿੱਦਾਂ ਦੀ ਵੀ ਪੋਜੀਸ਼ਨ ਦੇ ਵਿੱਚ ਬੈਠੇ ਆ।
ਹੂੰ।
ਉਹਨਾਂ ਲੋਕਾਂ ਨੂੰ ਕਿੱਦਾਂ ਦੀ ਦਿੱਕਤਾਂ ਆਉਂਦੀਆਂ ਨੇ ਨਾ, ਹੌਲੀ ਹੌਲੀ ਉਹ ਡਿਪਰੈਸ਼ਨ 'ਚ ਜਾਂਦੇ ਆ, ਉਹਨਾਂ ਦਾ ਸੁਭਾਅ ਦੇ ਵਿੱਚ ਰੁੱਖਾਪਨ ਆ ਗਿਆ, ਇੱਕਦਮ ਚਿੜਚਿੜਾਪਨ ਆ ਗਿਆ, ਉਹਨਾਂ ਦੇ ਕੰਮ ਦੇ ਵਿੱਚ ਡਿਲੇਪਨ ਆ ਗਿਆ। 10 ਦਿਨ 'ਚ ਹੋਣ ਵਾਲਾ ਕੰਮ ਕਈ ਵਾਰ 2-2 ਮਹੀਨੇ ਅਟਕਿਆ ਰਹਿੰਦਾ, ਜਾਂ ਲਾਸਟ ਮੂਮੈਂਟ 'ਤੇ ਜਾ ਕੇ ਆਪਾਂ ਨੂੰ ਇੱਦਾਂ ਦਾ ਮਿਲਦਾ ਵੀ ਆਪਾਂ ਨੂੰ ਲੱਗਦਾ ਹੁੰਦਾ ਵੀ ਆਪਣਾ ਕੰਮ ਹੋ ਗਿਆ, ਪਰ ਆਪਾਂ ਨੂੰ ਜਵਾਬ ਮਿਲ ਜਾਂਦਾ।
ਬਿਲਕੁਲ। ਹੂੰ।
ਉਹਦੇ ਲਈ ਸਾਡੀ ਲਾਈਨ ਦੇ ਵਿੱਚ ਇਹੀ ਰੈਮਡੀ ਆ ਵੀ ਤੁਸੀਂ ਨਹਾਉਣ ਵੇਲੇ ਆਪਣੇ ਪਾਣੀ ਦਾ ਕਲਰ ਚੇਂਜ ਕਰੋ, ਪਾਣੀ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਨਹਾਓ।
ਅੱਛਾ ਜੀ।
ਹਾਂਜੀ, ਪਾਣੀ ਦਾ ਕਲਰ, ਪਾਣੀ ਦੁਧੀਆ ਹੋ ਗਿਆ ਤਾਂ ਤੁਹਾਨੂੰ 43 ਦਿਨ ਦੀ ਰੈਮਡੀ ਆ, ਤੁਹਾਨੂੰ 15 ਦਿਨਾਂ ਦੇ ਵਿੱਚ ਰਿਜ਼ਲਟ ਆਉਣੇ ਸਟਾਰਟ ਹੋ ਜਾਣਗੇ, ਮੇਰੀ ਗਰੰਟੀ ਹੈ ਜੀ।
ਐਡਾ ਵੱਡਾ ਮੀਨਸ ਉਪਾਅ ਛੋਟਾ ਪਰ ਰਿਜ਼ਲਟ ਵੱਡੇ ਹੋਣਗੇ।
ਹਾਂਜੀ, ਪਰ ਰਿਜ਼ਲਟ ਕੱਢਿਆ ਦੇਖਿਆ ਜਾਵੇ ਸੌਖਾ ਵੀ ਆ। ਹੁਣ ਨਹਾਉਣਾ ਤਾਂ ਇੱਕ ਇਨਸਾਨ ਨੇ ਵੈਸੇ ਵੀ ਆ ਨਾ, ਆਪਣੀ ਡੇਲੀ ਰੂਟੀਨ ਆ, ਸਿਰਫ ਕਰਨਾ ਕੀ, ਨਹਾਉਣ ਵੇਲੇ ਥੋੜ੍ਹਾ ਜਿਹਾ ਦੁੱਧ ਪਾ ਕੇ ਨਹਾਉਣਾ ਵਾ, ਤਾਂ ਤੁਸੀਂ ਰਿਜ਼ਲਟ ਲੈ ਕੇ ਦੇਖੋ।
ਹੂੰ ਹੂੰ। ਬਿਲਕੁਲ। ਹੂੰ।
ਬਾਈ ਚਾਂਸ 1% ਮੰਨ ਲਓ ਤੁਹਾਡਾ ਕੋਈ ਫਾਇਦਾ ਨਹੀਂ ਹੋਇਆ ਤਾਂ ਜਾਨ ਨੂੰ ਕੀ ਆ, ਨੁਕਸਾਨ ਕੀ ਹੈ ਜੀ?
ਬਿਲਕੁਲ।
ਇਹਦੇ ਨਾਲ ਚੰਦਰਮਾ ਅਪ ਹੋਣਗੇ।
ਹੂੰ
ਚੰਦਰਮਾ ਹੀ ਇੱਕ ਇੱਦਾਂ ਦੇ ਪਲੈਨਟ ਨੇ ਜਿਹੜੀ ਬੜੀ ਜਲਦੀ ਮੂਵ ਕਰਦੇ ਨੇ, ਇਹ 28 ਦਿਨਾਂ ਬਾਅਦ ਹੀ ਆਪਣਾ ਘਰ ਚੇਂਜ ਕਰ ਲੈਂਦੇ ਨੇ।
ਹੂੰ। ਬਿਲਕੁਲ ਜੀ।
ਠੀਕ ਹੈ ਜੀ, ਅਗਰ ਇਹੀ ਅਪ ਹੋ ਗਏ ਤਾਂ ਇਹਨਾਂ ਨੇ ਸਾਰਿਆਂ ਨੂੰ ਅਪ ਕਰ ਦੇਣਾ।
ਹੂੰ।
ਹਾਂਜੀ
ਤੁਸੀਂ ਗੱਲ ਕੀਤੀ ਹੈ ਵੀ ਹੁਣ ਚਲੋ ਹੈ ਨਾ ਉਪਾਅ ਕਰਨਾ ਵੀ ਦੋ ਜਿਹੜਾ ਪਾਣੀ ਦੇ ਵਿੱਚ ਦੁੱਧ ਐਡ ਕਰਕੇ ਤੇ ਨਹਾਉਣਾ ਉਹਦੇ ਨਾਲ। ਕਈ ਇਸ ਦੇ ਵਿੱਚ ਵੀ ਸਵਾਲ ਖੜ੍ਹੇ ਕਰਨਗੇ ਵੀ ਦੁੱਧ ਪਹਿਲਾਂ ਪਾਉਣਾ ਹੈ ਕਿ ਪਾਣੀ ਪਹਿਲਾਂ ਪਾਉਣਾ ਤੇ ਪਾਣੀ ਦੇ ਵਿੱਚ ਦੁੱਧ ਪਾਉਣਾ ਕਿ ਦੁੱਧ 'ਚ ਪਾਣੀ ਪਾਉਣਾ। ਇਹ ਚੀਜ਼ਾਂ ਬਹੁਤ ਮਤਲਬ ਕਿਉਰਿਓਸਿਟੀ ਔਰ ਲੋਕ ਜਿਹੜੇ ਕਹਿ ਲਓ ਵਿਦਵਾਨ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਬੈਠੇ ਨੇ, ਉਹਨਾਂ ਵਾਸਤੇ ਕੀ ਜਵਾਬ ਦੇਣਾ ਚਾਹੋਗੇ?
ਸਰ, ਦੇਖੋ ਪੁਰਾਣੇ ਟਾਈਮਾਂ ਦੇ ਵਿੱਚ ਨਾ ਇੱਕ ਗੱਲ ਆਪਾਂ ਆਮ ਹੀ ਸੁਣਦੇ ਹੁੰਦੇ ਸੀ ਵੀ ਘਰ ਦੇ ਵਿੱਚ ਨਾ ਕੱਚੀ ਲੱਸੀ ਦਾ ਬਣਾ ਕੇ ਸਿੱਟਾ ਦਿੰਦੇ ਸੀ ਵੀ ਕੋਈ ਕੋਈ ਉੱਪਰੀ ਚੀਜ਼ ਨਾ ਆ ਗਈ ਹੋਵੇ, ਕੁਛ ਘਰ ਦੇ ਵਿੱਚ ਇੱਦਾਂ ਦੀ ਨੈਗੇਟਿਵਿਟੀ ਨਾ ਆ ਗਈ ਹੋਵੇ। ਆਪਾਂ ਚੀਜ਼ ਸੁਣਦੇ ਹਾਂ ਨਾ, ਇਹ ਵੀ ਚੀਜ਼ ਉਹੀ ਆ ਵੀ ਪਾਣੀ ਜੋ ਵੀ ਆਪਾਂ ਟੱਬ ਜਾਂ ਬਾਲਟੀ ਲੈਂਦੇ ਹਾਂ, ਉਹਦੇ ਵਿੱਚ ਦੁੱਧ ਕਿੰਨਾ ਕੁ ਪਾਉਣਾ, 25-30 ml।
ਹੂੰ ਹੂੰ।
ਆਪਣਾ ਮਕਸਦ ਕੀ ਆ, ਪਾਣੀ ਦਾ ਸਿਰਫ ਕਲਰ ਚੇਂਜ ਕਰਨਾ ਜੀ।
ਸਿਰਫ ਕਲਰ।
ਹਾਂਜੀ, ਉਹਦਾ ਕਾਰਨ ਕੀ ਹੁੰਦਾ ਵੀ ਤੁਸੀਂ ਕੁਛ ਇੱਦਾਂ ਦੀ ਚੀਜ਼ ਨੂੰ ਟੱਚ ਤਾਂ ਨਹੀਂ ਕੀਤਾ, ਕਿਸੇ ਕਿਸਮ ਦਾ ਕੋਈ ਕੀਤਾ ਕਰਾਇਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਇਹ ਚੀਜ਼ਾਂ ਨੂੰ, ਮਤਲਬ ਉਹ ਚੀਜ਼ ਨਾਲ ਤੁਸੀਂ ਇੱਕ ਤੁਹਾਨੂੰ ਸ਼ੁੱਧ ਹੋ ਜਾਂਦੇ ਹੋ ਤੁਸੀਂ, ਉਹਨਾਂ ਤੁਹਾਡਾ ਮਤਲਬ ਪੋਜ਼ੀਟਿਵਿਟੀ ਤੁਹਾਡੇ ਅੰਦਰ ਵੱਧਦੀ ਆ, ਤੁਹਾਡੇ ਅੰਦਰ ਪਾਵਰ ਵੱਧਦੀ ਆ।
ਹੂੰ ਹੂੰ।
ਸਰ, ਹੁਣ 2025 ਦੇ ਐਂਡਿੰਗ ਦੇ ਉੱਤੇ ਹੈ, ਸਿਰਫ 2 ਮਹੀਨੇ ਰਹਿ ਗਏ ਨੇ, ਤੇ ਜਿਹੜੇ ਮੰਗਲ ਗ੍ਰਹਿ ਦੇ ਨਾਲ ਰਿਲੇਟਡ ਹੈ, ਜਿਨ੍ਹਾਂ ਦੇ ਕੁੰਡਲੀ ਦੇ ਵਿੱਚ ਮੰਗਲ ਭਾਰੀ ਹੈ, ਉਹਨਾਂ ਵਾਸਤੇ ਕੋਈ ਛੋਟਾ ਜਿਹਾ ਉਪਾਅ ਤਾਂ ਜੋ ਉਸ ਪ੍ਰਕੋਪ ਤੋਂ ਜਿਹੜਾ ਉਹ ਥੋੜ੍ਹਾ ਬਚ ਸਕਣ, ਉਹਨਾਂ ਨੂੰ ਥੋੜ੍ਹਾ ਜਿਹਾ ਰਿਲੀਫ ਮਿਲੇ।
ਸਰ ਦੇਖੋ, ਇੱਦਾਂ ਨਹੀਂ ਹੁੰਦਾ। ਹਰ ਇੱਕ ਨਾ ਪਲੈਨਟ ਦੀ ਪ੍ਰੋਪਰ ਪਹਿਲਾਂ ਤਾਂ ਪੋਜੀਸ਼ਨ ਚੈੱਕ ਕਰਨੀ ਪੈਂਦੀ ਆ, ਕਿਉਂਕਿ ਆਪਾਂ ਸੋਸ਼ਲ ਮੀਡੀਆ 'ਤੇ ਵੈਸੇ ਹੀ ਸੁਣਦੇ ਹਾਂ ਵੀ ਇੱਦਾਂ ਕਰ ਲਓ ਤਾਂ ਆਹ ਚੀਜ਼ ਤੁਹਾਡੀ ਠੀਕ ਹੋ ਜਾਏਗੀ, ਆਹ ਰੈਮਡੀ ਕਰ ਲਓ ਤਾਂ ਆਹ ਠੀਕ ਹੋ ਜਾਏਗੀ।
ਹੂੰ
ਉਹ ਚੀਜ਼ਾਂ ਕਦੇ ਵੀ ਸਾਰਿਆਂ 'ਤੇ ਲਾਗੂ ਨਹੀਂ ਹੁੰਦੀਆਂ।
ਹੂੰ
ਇੱਕ ਕੁੰਡਲੀ ਚੈੱਕ ਕੀਤੀ ਜਾਂਦੀ ਹੈ, ਉੱਥੇ ਪਹਿਲਾਂ ਪੋਜੀਸ਼ਨ ਦੇਖੀ ਜਾਂਦੀ ਹੈ ਵੀ ਮੰਗਲ ਦੀ ਤੁਹਾਡੀ ਕੁੰਡਲੀ ਵਿੱਚ ਪੋਜੀਸ਼ਨ ਕੀ ਆ, ਫਿਰ ਉਹ ਅਪ ਬੈਠੇ ਨੇ, ਡਾਊਨ ਬੈਠੇ ਨੇ, ਕਿੰਨੇ ਡਿਗਰੀ 'ਤੇ ਬੈਠੇ ਨੇ, ਕਿੱਥੇ ਕੀ ਕਰਨਾ ਬਣਦਾ।
ਹੂੰ ਹੂੰ।
ਹਰ ਇੱਕ ਰੈਮਡੀ ਹਰ ਇੱਕ ਲਈ ਨਹੀਂ ਹੁੰਦੀ।
ਪਰ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਦੁਖੀ ਬਹੁਤ ਨੇ ਇਹਨਾਂ ਚੀਜ਼ਾਂ ਤੋਂ, ਹਰੇਕ ਦੇ ਜੀਵਨ ਦੇ ਵਿੱਚ ਅਪਸ ਐਂਡ ਡਾਊਨ ਚੱਲਦੇ ਨੇ। ਦੱਸਿਆ ਵੀ ਚੰਦਰਮਾ ਦਾ ਚਲੋ ਇੱਕ ਛੋਟਾ ਜਿਹਾ ਉਪਾਅ ਦੱਸਤਾ ਜਿਹੜਾ ਕਾਫੀ ਲਾਭਕਾਰੀ ਵੀ ਹੋ ਸਕਦਾ, ਪਰ ਜੇਕਰ ਕਿਸੇ ਦੇ ਜੀਵਨ ਦੇ ਵਿੱਚ ਹੋਰ ਸਮੱਸਿਆ ਤਾਂ ਉਹ ਕਿਵੇਂ ਤੁਹਾਨੂੰ ਜਿਹੜਾ ਸੰਪਰਕ ਕਰ ਸਕਦਾ ਜਾਂ ਤੁਹਾਡੇ ਕੋਲ ਕਿਵੇਂ ਆ ਸਕਦਾ, ਤੇ ਉਹਦੇ ਬਾਰੇ ਜਾਣਕਾਰੀ ਜੀ।
ਮੇਰਾ ਸਰ ਦੇਖੋ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਕਿਸੇ ਟਾਈਮ ਵੀ ਟਾਈ ਅਪ ਕਰੋ, ਟੀਮ ਹਰ ਟਾਈਮ ਮੇਰੀ ਹਾਜ਼ਰ ਬੈਠੀ ਆ।
ਹੂੰ
ਤੁਹਾਨੂੰ ਕੋਈ ਨਾ ਕੋਈ ਇੱਕ ਪ੍ਰੋਪਰ ਟਾਈਮ ਦਿੱਤਾ ਜਾਏਗਾ, ਚਾਹੇ ਤੁਸੀਂ ਆ ਕੇ ਮਿਲਣਾ ਚਾਹੁੰਦੇ ਹੋ, ਚਾਹੇ ਤੁਸੀਂ ਔਨਲਾਈਨ ਦਿਖਾਉਣਾ ਚਾਹੁੰਦੇ ਹੋ, ਤੁਹਾਨੂੰ ਇੱਕ ਸਹੀ ਟਾਈਮ ਦਿੱਤਾ ਜਾਏਗਾ।
ਹੂੰ।
ਆਪਾਂ ਤੁਹਾਡੇ ਨਾਲ ਜ਼ਰੂਰ ਖੁੱਲ੍ਹ ਕੇ ਡਿਸਕਸ ਕਰਾਂਗੇ।
ਮਲਹੋਤਰਾ ਸਾਹਿਬ, ਇੱਕ ਚੀਜ਼ ਆਪਾਂ ਹੋਰ ਵੀ ਦੇਖਦੇ ਹਾਂ ਵੀ ਮੰਗਲੀਕ ਸ਼ਬਦ ਬਹੁਤ ਆਮ ਸੁਣਨ ਨੂੰ ਮਿਲਦਾ ਵੀ ਸਾਡੀ ਕੁੜੀ ਮੰਗਲੀਕ ਹੈ, ਸਾਡਾ ਮੁੰਡਾ ਮੰਗਲੀਕ ਹੈ, ਕੁੜੀ ਨਹੀਂ ਲੱਭਦੀ ਪਈ, ਰਾਸ਼ੀ ਨਹੀਂ ਜੁੜਦੀ ਪਈ, ਉਹ ਕੀ ਸਿਸਟਮ ਹੈ ਜੀ ਸਾਰਾ?
ਸਰ ਬੜਾ ਵਧੀਆ ਸਵਾਲ ਕੀਤਾ ਤੁਸੀਂ। ਐਕਚੁਅਲੀ ਮੰਗਲੀਕ ਸ਼ਬਦ ਆਇਆ ਕਿੱਥੋਂ? ਮੰਗਲੀਕ ਸ਼ਬਦ ਆਇਆ ਮੰਗਲ ਤੋਂ। ਵੀ ਤੁਹਾਡੇ ਕੁੰਡਲੀ ਦੇ ਵਿੱਚ ਮੰਗਲ ਦਾ ਲੀਕ ਹੋ ਜਾਣਾ, ਉਹ ਮੰਗਲੀਕ ਬਣ ਗਿਆ। ਮੰਗਲੀਕ ਆਪਾਂ ਪੰਜ ਘਰਾਂ ਤੋਂ ਚੈੱਕ ਕਰਦੇ ਹਾਂ ਕੁੰਡਲੀ ਦੇ ਵਿੱਚ ਜੀ। ਮੈਂ ਤੁਹਾਨੂੰ ਟੇਵਾ ਬਣਾ ਕੇ, ਕੁੰਡਲੀ ਬਣਾ ਕੇ ਦਿਖਾਈ ਆ। ਅਗਰ ਮੰਗਲ ਤੁਹਾਡੇ ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਜਾਂ 12ਵੇਂ ਘਰ ਦੇ ਵਿੱਚ ਬੈਠਾ ਤਾਂ ਤੁਸੀਂ ਮੀਨਜ਼ ਮੰਗਲੀਕ ਹੋ।
ਹੂੰ
ਮੰਗਲੀਕ ਜ਼ਿਆਦਾ ਪਰੇਸ਼ਾਨ ਉੱਥੇ ਕਰਦਾ ਵਾ ਜੇ ਤੁਸੀਂ ਪਹਿਲੇ ਜਾਂ ਸੱਤਵੇਂ ਘਰ ਦੇ ਮੰਗਲੀਕ ਹੋ, ਕਿਉਂਕਿ ਪਹਿਲਾ ਘਰ ਤੁਹਾਡਾ ਖੁਦ ਦਾ ਆਪਣਾ ਹੁੰਦਾ, ਤੁਹਾਡੀ ਬੋਲਬਾਣੀ ਨੂੰ ਲੈ ਕੇ ਹੁੰਦਾ।
ਹੂੰ ਹੂੰ
ਸੱਤਵਾਂ ਘਰ ਤੁਹਾਡਾ ਮੈਰਿਜ ਵਾਲਾ ਹੁੰਦਾ ਵਾ। ਅਗਰ ਤੁਸੀਂ ਉਸ ਘਰ ਦੇ ਮੰਗਲੀਕ ਹੋ ਤਾਂ ਤੁਹਾਨੂੰ ਮੰਗਲੀਕ ਕੁੜੀ ਜਾਂ ਮੁੰਡੇ ਨਾਲ ਹੀ ਵਿਆਹ ਕਰਨਾ ਚਾਹੀਦਾ ਵਾ, ਜਾਂ ਕੋਈ ਮੰਗਲ ਦੀ ਆਪਣੀ ਰੈਮਡੀ ਕਰਵਾ ਲੈਣੀ ਚਾਹੀਦੀ ਆ।
ਹੂੰ।
ਅਦਰਵਾਈਜ਼ ਕੋਈ ਐਡੀ ਇਹਦੇ ਵਿੱਚ ਵੀ ਡਰਨ ਵਾਲੀ ਗੱਲ ਨਹੀਂ ਹੁੰਦੀ।
ਇਹਦੇ 'ਚ ਆਪਾਂ ਦੇਖਦੇ ਹਾਂ ਵੀ ਜਿਹੜਾ ਉਪਾਅ ਜਿਵੇਂ ਦੱਸਿਆ ਵੀ ਮੰਗਲੀਕ ਦਾ ਉਪਾਅ, ਉਹ ਜਿਹੜਾ ਰੈਮੇਡੀ ਕਰਾ ਲੈਣੀ ਚਾਹੀਦੀ ਹੈ, ਤਾਂ ਉਹਦੇ ਵਿੱਚ ਇੱਕ ਪੇੜ ਨਾਲ ਵੀ ਵਿਆਹ ਕਰਾ ਦਿੰਦੇ ਨੇ ਜਾਂ ਕਈ ਵਾਰੀ ਕੁਝ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲਦਾ, ਸਾਰੇ ਲੋਕ ਜਾਣਦੇ ਨੇ ਉਸ ਚੀਜ਼ ਨੂੰ, ਤਾਂ ਉਹ ਕੀ ਅਸਲ 'ਚ ਉਸ ਦੇ ਨਾਲ ਫਰਕ ਪੈਂਦਾ ਕੁਛ?
ਬਿਲਕੁਲ ਸਰ, ਇਹਦਾ ਐਕਚੁਅਲੀ ਮਤਲਬ ਕੀ ਹੁੰਦਾ ਵੀ ਜਿਹੜਾ ਬੱਚਾ ਪਹਿਲੇ ਜਾਂ ਸੱਤਵੇਂ ਘਰ ਦਾ ਮੰਗਲੀਕ ਆ, ਫੁੱਲ ਡਿਗਰੀ 'ਤੇ ਮੰਗਲੀਕ ਬੈਠਾ ਵਾ, ਉਹਦੀ ਕੁੰਡਲੀ ਇਹ ਕਹਿ ਰਹੀ ਹੈ ਵੀ ਉਹਦੇ ਲਾਈਫ ਦੇ ਵਿੱਚ ਦੋ ਮੈਰਿਜਾਂ ਲਿਖੀਆਂ ਹੋਈਆਂ ਨੇ।
ਹੂੰ
ਅਗਰ ਉਹ ਲੜਕਾ ਵਾ ਤਾਂ ਉਹਦਾ ਪਹਿਲਾਂ ਪੇੜ ਨਾਲ ਵਿਆਹ, ਬੇਰੀ ਨਾਲ ਵਿਆਹ ਕਰਵਾ ਦਿੱਤਾ ਜਾਂਦਾ ਵਾ।
ਹੂੰ
ਅਗਰ ਲੜਕੀ ਆ ਤਾਂ ਉੱਥੇ ਕੁੰਭ ਨਾਲ ਜਾਂ ਆਪਣੇ ਅੱਕ ਦੇ ਪੇੜ ਨਾਲ।
ਹੂੰ।
ਇਹ ਚੀਜ਼ਾਂ ਤਾਂ ਕਿ ਵੀ ਪਹਿਲਾ ਵਿਆਹ ਹੋ ਕੇ ਉਹਨੂੰ ਤੋੜ ਦਿੱਤਾ ਜਾਂਦਾ, ਵੀ ਜਿਹੜੀ ਦੂਜੀ ਆਪਾਂ ਲਾਈਫ ਦੇ ਵਿੱਚ ਬਾਕੀ ਮੈਰਿਜ ਕਰਨੀ ਆ ਉਹ ਸਕਸੈਸਫੁਲ ਰਹੇ।
ਬਿਲਕੁਲ। ਤੇ ਸਰ, ਇਸ ਤੋਂ ਬਾਅਦ ਇੱਕ ਨਾ ਕਾਫੀ ਡਰਾਇਆ ਜਾਂਦਾ, ਆਪਾਂ ਦੇਖਦੇ ਹਾਂ ਵੀ ਸੋਸ਼ਲ ਮੀਡੀਆ 'ਤੇ ਐਡ ਆਉਂਦੀ ਹੈ ਵੀ ਜੇਕਰ ਤੁਹਾਡੀ ਰਾਸ਼ੀ ਦੇ ਵਿੱਚ ਸਾੜ ਸਤੀ ਹੈ ਤਾਂ ਤੁਹਾਡਾ ਇਹ ਹੋ ਜਾਏਗਾ ਜਾਂ ਕੁਝ ਇੱਦਾਂ ਦਾ ਹੋ ਜਾਏਗਾ।
ਆਹ ਚੀਜ਼ ਆ।
ਕੀ ਸਿਸਟਮ ਹੈ ਉਹ ਅਸਲ ਦੇ ਵਿੱਚ?
ਤੁਹਾਡੀ ਗੱਲ ਸਹੀ ਹੈ ਜੀ, ਵਾਕਈ ਕਾਫੀ ਡਰਾਇਆ ਜਾਂਦਾ, ਬਹੁਤ ਡਰਾਇਆ ਜਾਂਦਾ, ਹਰ ਇੱਕ ਨੂੰ ਹੀ ਡਰਾਇਆ ਜਾਂਦਾ ਜੀ। ਇਹ ਡਰਾਉਣ ਤੱਕ ਹੀ ਸੀਮਤ ਰਹਿ ਗਈ। ਐਕਚੁਅਲੀ ਕੀ ਕਹਿੰਦੇ ਆ ਵੀ ਸ਼ਨੀ ਦੀ ਸਾਢ ਸਤੀ, ਸਾਢ ਸਤੀ ਸ਼ਬਦ ਬਣਿਆ 7.5 ਸਾਲਾਂ ਤੋਂ ਜੀ। ਇਹਦੇ ਤਿੰਨ ਚਰਨ ਹੁੰਦੇ ਨੇ 2.5-2.5 ਸਾਲ ਦੇ ਜੀ ਸ਼ਨੀ ਦੇ। ਮਤਲਬ ਇਹਨਾਂ ਨੇ ਤਿੰਨ, ਇੱਕ ਚੰਦਰ ਰਾਸ਼ੀ ਜੋ ਤੁਹਾਡੀ ਕੁੰਡਲੀ ਦੇ ਵਿੱਚ ਬਣਦੀ ਆ, ਉਹ ਜਿਹੜੀ ਚੰਦਰ ਰਾਸ਼ੀ ਦੇ ਵਿੱਚ ਬੈਠੇ ਨੇ, ਜਿਵੇਂ ਆਪਾਂ ਹੁਣ ਮੀਨ ਰਾਸ਼ੀ ਦੀ ਗੱਲ ਕਰਦੇ ਹਾਂ, 12 ਨੰਬਰ ਰਾਸ਼ੀ ਆ, ਇਸ ਟਾਈਮ ਸ਼ਨੀ ਜੀ 12 ਨੰਬਰ ਰਾਸ਼ੀ ਦੇ ਵਿੱਚ ਬੈਠੇ ਨੇ। ਉਹਨਾਂ ਨੇ 2.5 ਸਾਲ ਤੋਂ ਰਾਸ਼ੀ ਦੇ ਵਿੱਚ ਰੁਕਣਾ ਹੀ ਰੁਕਣਾ ਵਾ। ਇੱਕ ਰਾਸ਼ੀ ਪਿੱਛੇ 11 ਨੰਬਰ ਰਾਸ਼ੀ ਤੇ ਇੱਕ ਰਾਸ਼ੀ ਅੱਗੇ 1 ਨੰਬਰ ਰਾਸ਼ੀ, ਉਹਨਾਂ ਨੂੰ ਵੀ ਉਹਨਾਂ ਨੇ ਉੱਦਾਂ ਦਾ ਫਲ ਦੇਣਾ ਜਿਹੜੀ 12 ਨੰਬਰ ਰਾਸ਼ੀ ਨੂੰ ਦੇ ਰਹੇ ਆ। ਇਹਨਾਂ ਦੇ 2.5-2.5 ਸਾਲ ਦੇ ਤਿੰਨ ਚਰਨ ਹੋਣਗੇ, 7.5 ਸਾਲ ਹੋ ਗਏ। ਇੱਥੋਂ ਸ਼ਬਦ ਬਣਿਆ ਵਾ ਸਾਢ ਸਤੀ। ਆਪਾਂ ਕਹਿੰਦੇ ਸ਼ਨੀ ਦਾ ਢਾਈਆ ਚੱਲਦਾ, ਉਹ ਸਿਰਫ 2.5 ਸਾਲ ਨੂੰ ਲੈ ਕੇ ਇਹ ਸ਼ਬਦ ਬਣੇ ਨੇ। ਸਾਢ ਸਤੀ ਕਿਸੇ ਇਨਸਾਨ 'ਤੇ ਆ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ। ਉੱਥੋਂ ਇਹੀ ਦੇਖਣ ਵਾਲੀ ਗੱਲ ਆ, ਅਗਰ ਸ਼ਨੀ ਤੁਹਾਡੀ ਰਾਸ਼ੀ ਦੇ ਵਿੱਚ, ਤੁਹਾਡੀ ਕੁੰਡਲੀ ਦੇ ਵਿੱਚ ਇੱਕ ਬਹੁਤ ਵਧੀਆ ਪੋਜੀਸ਼ਨ ਦੇ ਵਿੱਚ ਬੈਠੇ ਨੇ ਨਾ, ਤਾਂ ਜੇ ਤੁਹਾਡੇ 'ਤੇ ਸਾਢ ਸਤੀ ਸ਼ੁਰੂ ਹੋ ਗਈ ਤਾਂ ਤੁਸੀਂ ਇਹ ਕਹਿ ਲਓ ਭੁੱਲ ਹੀ ਜਾਇਓ, ਇਨਸਾਨ ਨੇ ਸੋਚਿਆ ਨਹੀਂ ਹੁੰਦਾ ਵੀ ਅੱਛਾ ਮੇਰੀ ਲਾਈਫ ਦੇ ਵਿੱਚ ਇਹ ਵੀ ਕੁਛ ਲਿਖਿਆ ਸੀ, ਇੰਨਾ ਕੁਛ ਲਿਖਿਆ ਸੀ। ਮਤਲਬ ਮਿੱਟੀ ਨੂੰ ਵੀ ਹੱਥ ਲਾਉਂਦੇ ਜਾਂਦੇ ਸੋਨਾ ਹੀ ਸੋਨਾ ਵਾ। ਅਗਰ ਉਹੀ ਉਹਨਾਂ ਦੀ ਪੋਜੀਸ਼ਨ ਸਹੀ ਨਹੀਂ ਹੈ ਸ਼ਨੀ ਜੀ, ਉਹਨਾਂ ਦਾ ਕਿਸੇ ਤਰ੍ਹਾਂ ਦਾ ਅਟੈਕ ਆ, ਤਾਂ ਫਿਰ ਕੀ ਆ, ਸੋਨਾ ਵੀ ਮਿੱਟੀ ਹੁੰਦਾ ਜਾਊਗਾ, ਇੱਕ ਇੱਕ ਕਰਕੇ ਸਭ ਕੁਝ ਵਿਕ ਜਾਊਗਾ, ਖਤਮ ਹੋ ਜਾਊਗਾ। ਇਹ ਚੀਜ਼ਾਂ ਵਾਕਈ ਕੰਮ।
ਮਤਲਬ ਇਸ ਦਾ ਜਿਹੜਾ ਰਿਜ਼ਲਟ ਹੈ ਉਹ ਦੋਨੋਂ ਸਾਈਡ ਤੇ ਹੈ, ਪੋਜ਼ਿਟਿਵ ਵੀ ਹੈ ਤੇ ਨੈਗੇਟਿਵ ਵੀ ਹੈ, ਪਰ ਜਿਹੜਾ ਦਿਖਾਇਆ ਉਹ ਸਿਰਫ ਨੈਗੇਟਿਵ ਜਾਂਦਾ।
ਦੋਨੋਂ ਸਾਈਡ ਤੇ ਜੀ, ਪੋਜ਼ੀਟਿਵ ਵੀ ਹੈ, ਨੈਗੇਟਿਵ ਵੀ ਹੈ, ਪਰ ਨੈਗੇਟਿਵ ਜਾਂਦਾ ਜੀ, ਬਿਲਕੁਲ ਜੀ। ਸਾਢ ਸਤੀ ਹੋਣਾ ਕੋਈ ਮਾੜੀ ਗੱਲ ਨਹੀਂ ਹੈ। ਕਈ ਬੜੇ ਬੜੇ ਲੋਕ ਸਾਡੇ ਨਾਲ ਜੁੜੇ ਹੋਏ ਆ, ਉਹ ਤਾਂ ਇਹ ਗੱਲ ਕਹਿੰਦੇ ਆ ਵੀ ਸਾਡੇ 'ਤੇ ਦੱਸੋ ਸਰ ਸਾਢ ਸਤੀ ਦੁਬਾਰਾ ਕਦੋਂ ਆਊਗੀ, ਜਾਂ ਸਾਨੂੰ ਕੁਛ ਇੱਦਾਂ ਦੀ ਰੈਮਡੀ ਉਪਾਅ ਦੱਸੋ ਵੀ ਜਲਦੀ ਲਿਆਓ। ਇਹ ਆਪਣੇ ਹੱਥ ਦੇ ਵਿੱਚ ਨਹੀਂ ਹੈ। ਇਹਨਾਂ ਨੂੰ ਟੋਟਲ ਦੁਬਾਰਾ ਸਾਢ ਸਤੀ ਆਉਣ ਲਈ 29 ਸਾਲਾਂ ਦਾ ਟਾਈਮ ਲੱਗਦਾ, ਕਿਉਂਕਿ ਇੱਕ ਸਾਲ ਇੱਕ ਰਾਸ਼ੀ ਦੇ ਵਿੱਚ 2.5 ਸਾਲ ਲੱਗੇ, 12 ਰਾਸ਼ੀਆਂ ਨੇ।
ਬਿਲਕੁਲ।
ਤੇ 12 ਨੂੰ ਜਦੋਂ 29 ਨਾਲ ਆਪਾਂ ਮਲਟੀਪਲਾਈ ਮਤਲਬ 2.5 ਨਾਲ ਕਰਾਂਗੇ ਤਾਂ 30 ਕੁ ਸਾਲ ਦਾ ਟਾਈਮ ਬਣਦਾ। ਵੈਸੇ ਜਿਹੜਾ ਐਗਜੈਕਟ ਟਾਈਮ ਆ ਉਹ 29 ਸਾਲ ਦਾ ਬਣਦਾ। 29 ਸਾਲ ਬਾਅਦ ਸਾਢ ਸਤੀ ਆਉਂਦੀ ਹੈ। ਜਿਵੇਂ ਹੁਣ ਮੰਨ ਕੇ ਚੱਲੋ ਕਿਸੇ ਇਨਸਾਨ ਦੀ ਏਜ 30 ਸਾਲ ਦੀ ਆ, ਉਹ 'ਤੇ ਸਾਢ ਸਤੀ ਚੱਲਦੀ ਆ, ਤਾਂ ਦੁਬਾਰਾ ਜਾ ਕੇ ਉਹ ਸਾਢ ਸਤੀ ਮਤਲਬ 59 ਸਾਲਾਂ ਦੀ ਉਮਰ ਦੇ ਵਿੱਚ ਆਊਗੀ, 29 ਸਾਲ ਬਾਅਦ ਆਊਗੀ। ਇਹ ਪ੍ਰੋਪਰ ਸਿਸਟਮ ਹੁੰਦਾ ਜੀ।
ਤਾਂ ਸਰ ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਜਦੋਂ ਆਪਾਂ ਕਿਸੇ ਐਸਟ੍ਰੋਲੋਜਰ ਕੋਲ ਜਾਂਦੇ ਹਾਂ ਜਾਂ ਜੋਤਸ਼ੀ ਕੋਲ ਜਾਂਦੇ ਹਾਂ ਤਾਂ ਸਭ ਤੋਂ ਪਹਿਲੀ ਉਹਦੀ ਰੈਕੋਮੈਂਡੇਸ਼ਨ ਹੁੰਦੀ ਹੈ ਤੁਹਾਨੂੰ ਅਸੀਂ ਕੋਈ ਧਾਤੂ ਪਵਾਉਣਾ, ਧਾਤੂ ਪਾਉਂਗੇ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ, ਤੁਹਾਡੀਆਂ ਜਾਂ ਕਹਿ ਲਓ ਵੀ ਪੁਸ਼ਤਾਂ ਤਰ ਜਾਣਗੀਆਂ। ਪੈਸੇ ਕਮਾਉਣ ਦਾ ਜ਼ਰੀਆ ਉਹ
ਕਹਿ ਸਕਦੇ ਹਾਂ ਪੈਸੇ ਕਮਾਉਣ ਦਾ ਜ਼ਰੀਆ, ਪਰ ਇਹ ਵੀ ਨਹੀਂ ਕਹਿ ਸਕਦੇ ਵੀ ਬਿਲਕੁਲ ਗਲਤ ਆ। ਇਹ ਚੀਜ਼ ਹਰ ਇੱਕ 'ਤੇ ਲਾਗੂ ਨਹੀਂ ਹੁੰਦੀ ਵੀ ਹਰ ਕੋਈ ਸਟੋਨ ਪਾ ਲਵੇ ਤਾਂ ਉਹਦੇ ਵਾਰੇ ਨਿਆਰੇ ਹੋ ਜਾਣਗੇ। ਇਹ ਕਹਿ ਲਓ ਵੀ 40% ਕੁ ਲੋਕ ਹੁੰਦੇ ਨੇ ਵੀ ਜਿਨ੍ਹਾਂ 'ਤੇ ਇਹ ਚੀਜ਼ ਲਾਗੂ ਹੁੰਦੀ, ਫਿਰ ਵਾਕਈ ਉਹ ਚੀਜ਼ ਕੰਮ ਕਰਦੀ ਆ। ਕਿਉਂਕਿ ਸਟੋਨ ਵੀ ਟੋਟਲ 9 ਹੋਏ ਨੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ 9 ਗ੍ਰਹਿ ਨੇ ਤਾਂ 9 ਹੀ ਸਟੋਨ ਨੇ ਜੋ ਆਪਣੇ ਕੰਮ ਕਰਦੇ ਆ। ਅਗਰ ਜੇ ਆਪਾਂ ਤੁਹਾਡੀ ਚੰਦਰ ਰਾਸ਼ੀ ਸੂਰਜ ਬਣਦੀ ਆ ਤਾਂ ਤੁਹਾਡੇ 'ਤੇ ਸਟੋਨ ਕੀ ਪਏਗਾ? ਮਾਣਿਕ, ਜਿਹਨੂੰ ਰੂਬੀ ਕਹਿੰਦੇ ਆ। ਅਗਰ ਤੁਸੀਂ ਮੰਗਲ ਦਾ ਸਟੋਨ ਪਾਉਣਾ ਤਾਂ ਲਾਲ ਮੂੰਗਾ ਪਏਗਾ। ਅਗਰ ਤੁਸੀਂ ਚੰਦਰ ਰਾਸ਼ੀ ਤੁਹਾਡੀ ਬੁੱਧ ਆ ਤਾਂ ਹਰਾ ਪੰਨਾ ਪਏਗਾ ਜੀ। ਇੱਦਾਂ ਮਤਲਬ ਇਹ ਚੀਜ਼ਾਂ ਕੰਮ ਕਰਦੀਆਂ। ਅਗਰ ਤੁਹਾਡੀ ਚੰਦਰ ਰਾਸ਼ੀ ਤੁਸੀਂ ਜੁਪੀਟਰ ਨੂੰ ਲੈ ਕੇ ਕੋਈ ਸਟੋਨ ਪਾ ਰਹੇ ਹੋ ਤਾਂ ਪੀਲਾ ਪੁਖਰਾਜ ਤੁਹਾਡੇ 'ਤੇ ਬਹੁਤ ਕੰਮ ਕਰੇਗਾ, ਤੁਹਾਡੇ 'ਤੇ ਬਹੁਤ ਬੈਨੀਫਿਟ ਕਰੇਗਾ ਜੀ। ਇਹ ਚੀਜ਼ਾਂ ਕੰਮ ਕਰਦੀਆਂ। ਅਗਰ ਚੰਦਰਮਾ ਨੂੰ ਲੈ ਕੇ ਸਟੋਨ ਪਾਉਣਾ ਤਾਂ ਮੋਤੀ, ਜਾਂ ਆਪਾਂ ਕਹਿ ਲੈਂਦੇ ਕੋਈ ਚਾਂਦੀ ਦਾ ਕੁਛ ਇੱਦਾਂ ਦਾ ਧਾਰਨ ਕਰ ਲਓ ਵੀ ਚਾਂਦੀ ਵੈਸੇ ਵੀ ਠੰਡੀ ਹੁੰਦੀ ਆ, ਸੁਭਾਅ ਨੂੰ ਠੰਡਾ ਰੱਖਦੀ ਆ ਅਤੇ ਕੰਮ ਬੜੀ ਆਪਣੀ ਤੇਜ਼ੀ ਨਾਲ ਹੁੰਦੇ ਨੇ। ਪਰ ਗੱਲ ਤਾਂ ਉੱਥੇ ਆ ਕੇ ਖੜ੍ਹ ਗਈ ਨਾ, ਪੋਜੀਸ਼ਨ ਵੀ ਦੇਖਣੀ ਪੈਣੀ ਆ ਗ੍ਰਹਿਆਂ ਦੀ ਅਤੇ ਡਿਗਰੀ ਵੀ ਦੇਖਣੀ ਪੈਣੀ ਆ, ਤਾਂ ਜੇ ਚੀਜ਼ ਸਮਝ ਆਏਗੀ। ਵੀ ਉਹੀ ਗੱਲ ਆ ਗਈ ਵੀ ਸ਼ੁਰੂ ਵਾਲੀ ਵੀ ਜੋਤਿਸ਼ 99 ਰੁਪਏ ਪੇ ਕਰਕੇ ਜਾਂ 149 ਪੇ ਕਰਕੇ ਨਹੀਂ ਹੁੰਦੀ। ਇਹਨੂੰ ਬਹੁਤ ਟਾਈਮ ਲੱਗ ਜਾਂਦਾ, ਇਹਦੀਆਂ ਜੜ੍ਹਾਂ ਬਹੁਤ ਪਤਾਲ ਤੱਕ ਡੂੰਘੀਆਂ ਨੇ, ਬਹੁਤ ਡੀਪਲੀ ਜਾਣਾ ਪੈਂਦਾ।
ਸਰ, ਸਮਾਂ ਥੋੜ੍ਹਾ ਜ਼ਿਆਦਾ ਨਹੀਂ ਲਵਾਂਗੇ ਅੱਜ, ਤੇ ਕੋਈ ਲਾਸਟ ਟਾਈਮ ਤੇ ਕੋਈ ਸਾਡੇ ਆਡੀਅੰਸ ਵਾਸਤੇ ਕੋਈ ਖਾਸ ਰੈਮੇਡੀ ਜਿਹੜਾ ਉਹਨਾਂ ਦੇ ਜੀਵਨ ਦੇ ਵਿੱਚ ਕਾਫੀ ਲਾਭਦਾਈ ਹੋਵੇ।
ਮੈਂ ਤਕਰੀਬਨ ਸਰ ਅਕਸਰ ਸਾਰੇ ਹੀ ਮਤਲਬ ਵੀਡੀਓ ਦੇ ਵਿੱਚ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਵਾਂ ਵੀ ਜਿਹੜੇ ਆਪਣੇ ਗਲੀ ਦੇ ਅਵਾਰਾ ਕੁੱਤੇ ਆ ਨਾ, ਉਹਨਾਂ ਨੂੰ ਸਾਡੇ ਲਾਈਨ 'ਚ ਦਰਵੇਸ਼ ਕਿਹਾ ਗਿਆ ਵਾ। ਇਹਨਾਂ ਨੂੰ ਸਵੇਰੇ ਮਾਰਨਿੰਗ ਟਾਈਮ ਨਾ ਕੱਚਾ ਦੁੱਧ, ਮਤਲਬ ਥੋੜ੍ਹਾ ਜਿਹਾ ਦੁੱਧ, ਥੋੜ੍ਹਾ ਜਿਹਾ ਪਾਣੀ ਲੈ ਕੇ ਕੱਚੀ ਲੱਸੀ ਟਾਈਪ ਬਣਾ ਕੇ ਉਹਨਾਂ ਨੂੰ ਆਪਣੇ ਹੱਥ ਨਾਲ ਜ਼ਰੂਰ ਪਾਓ। ਤੁਹਾਡੇ ਕੋਈ ਵੀ ਕੰਮ ਰੁਕ ਰਿਹਾ ਵਾ, ਕਿਉਂਕਿ ਇਹ ਰੈਮਡੀ ਗਲਤ ਨਹੀਂ ਹੈ, ਆਪਾਂ ਕੋਈ ਦਾਨ ਪੁੰਨ ਹੀ ਕਰ ਰਹੇ ਹਾਂ, ਕਿਸੇ ਬੇਜ਼ੁਬਾਨ ਦਾ ਆਪਾਂ ਪੇਟ ਹੀ ਭਰ ਰਹੇ ਹਾਂ, ਠੀਕ ਹੈ ਨਾ। ਕਿਸੇ ਨੂੰ ਆਪਾਂ ਲਤਾੜ ਕੇ ਅੱਗੇ ਨਹੀਂ ਵੱਧ ਰਹੇ, ਮਤਲਬ ਕੋਈ ਨਾ ਕੋਈ ਆਪਾਂ ਦਾਨ ਪੁੰਨ ਵਾਲਾ ਕੰਮ ਹੀ ਕਰ ਰਹੇ ਹਾਂ। ਇੱਦਾਂ ਦੀ ਤੁਸੀਂ ਰੈਮਡੀ ਕਰੋ, ਇਹਨੂੰ ਹਰ ਕੋਈ ਕਰ ਸਕਦਾ ਅਤੇ ਕੁੰਡਲੀ ਦੇਖੇ ਬਿਨਾਂ ਹੀ, ਅਤੇ ਤੁਹਾਨੂੰ ਕਿਤੇ ਨਾ ਕਿਤੇ ਉਹਦੇ ਅੱਛੇ ਰਿਜ਼ਲਟ ਮਿਲਣਗੇ ਜੀ।